ਕਿਹਦੀ ਹਵਾ ਬਣੀ ਹੋਈ ਹੈ ਇੱਥੇ ਲੱਗਦੀ ਤੁਹਾਨੂੰ ਵੀ ਆਵਾਜ਼ ਇਸ ਵਾਰ ਲੋਕ ਕਿਹਨੂੰ ਫਤਵਾ ਦੇ ਸਕਦੇ?
ਅੰਮ੍ਰਿਤਪਾਲ।
ਚੋਣਾਂ 'ਚ ਕੌਣ ਅੱਗੇ ਰਹਿ ਸਕਦਾ ਹੈ?
ਅੰਮ੍ਰਿਤ।
ਅੰਮ੍ਰਿਤ। ਹਾਂ, ਅੰਮ੍ਰਿਤਪਾਲ ਕਹਿ ਰਹੇ ਹੋ ਤੁਸੀਂ? ਕਿਹਦੀ ਹਵਾ ਬਣੀ ਹੋਈ ਇਸ ਸਮੇਂ?
ਜਿਆਦੀ ਅੰਮ੍ਰਿਤ ਅੰਮ੍ਰਿਤਪਾਲ ਦੀ ਦੱਸਦੇ ਆ।
ਅੰਮ੍ਰਿਤਪਾਲ ਦਾ ਹੀ ਆ।
ਭਾਈ ਅਮਰਪਾਲ ਸਿੰਘ ਦੀ।
ਕਿਹਦੀ ਆਵਾਜ਼ ਲੱਗਦੀ ਹੈ?
ਅਮਰ ਭਾਈ ਅੰਮ੍ਰਿਤਪਾਲ ਸਿੰਘ ਜੀ।
ਅ, ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚੋਂ ਤੁਹਾਨੂੰ ਕੌਣ ਲੱਗਦਾ ਇਸ ਵਾਰੀ ਬਾਜੀ ਮਾਰ ਸਕਦਾ?
ਅੰਮ੍ਰਿਤਪਾਲ ਸਿੰਘ ਜੀ।
ਕੌਣ ਅੱਗੇ ਜਾ ਸਕਦਾ?
ਅੰਮ੍ਰਿਤਪਾਲ।
ਲੱਗਦਾ ਕੀ ਕਹਿੰਦੀ ਹਵਾ ਖਡੂਰ ਸਾਹਿਬ ਦੀ?
ਖਡੂਰ ਸਾਹਿਬ ਦੀ ਭਾਈ ਅੰਮ੍ਰਿਤਪਾਲ ਸਿੰਘ ਨੂੰ।
ਲੱਗਦਾ ਵੀ ਕੰਮ ਕਿੱਥੇ ਨੇ ਕੀਤੇ ਆ ਤੁਹਾਡੇ, ਕੰਮ ਸਵਾਰਿਆ ਕਿੱਥੇ ਨੇ? ਪੁਰਾਣੀਆਂ ਸਰਕਾਰਾਂ ਲਾ ਲਓ, ਹੁਣ ਦੀਆਂ ਸਰਕਾਰਾਂ ਲਾ ਲਓ।
ਪੁਰਾਣੀਆਂ ਸਰਕਾਰਾਂ ਨੇ ਸਾਡੇ ਪਹਿਲਾਂ ਤੀਹ ਕਿਲੋ ਤੇ ਪੰਜਾਹ ਕਿਲੋ ਦੇ, ਫਿਰ ਤੀਹ ਕਿਲੋ ਕਰਦੀ, ਤੀਹ ਕਿਲੋ ਤੋਂ ਹੁਣ ਦਸ ਕਿਲੋ ਤੇ ਆ ਗਏ ਤੇ।
ਕਣਕ ਦੀ ਗੱਲ ਕਰਦੇ?
ਹਾਂ।
ਤੇ ਕੀ ਲੱਗਦਾ ਤੁਹਾਨੂੰ ਵੀ ਬਾਕੀ ਪਾਰਟੀਆਂ ਨੂੰ ਫਿਰ ਕਿਉਂ ਨਹੀਂ ਲੋਕ ਨਕਾਰ ਰਹੇ ਰਵਾਇਤੀ ਪਾਰਟੀਆਂ ਨੂੰ?
ਇਹ ਨਹੀਂ ਸਮਝ ਲੱਗਦੀ। ਇਹ ਪਹਿਲਾਂ ਆਮ ਪਾਰਟੀ ਨੇ ਤੁਰੇ, ਫਿਰ ਉਧਰ ਨੂੰ ਜ਼ੋਰ ਸੀ, ਹੁਣ ਅੰਮ੍ਰਿਤਪਾਲ ਉੱਠਿਆ, ਉਧਰ ਨੂੰ ਜ਼ੋਰ।
ਸਰਕਾਰਾਂ ਦੇ ਕੰਮ ਨਹੀਂ ਤੁਹਾਨੂੰ ਚੰਗੇ ਲੱਗੇ?
ਸਰਕਾਰਾਂ ਦੇ ਕੰਮ ਕੀ ਕੀਤੇ ਜੀ? ਸਰਕਾਰਾਂ ਨੇ ਕੁਝ ਨਹੀਂ ਕੀਤਾ। ਸਰਕਾਰ ਨੂੰ ਵੋਟ ਪਾਉਣ ਦਾ ਫਾਇਦਾ ਹੀ ਕੋਈ ਨਹੀਂ।
ਤੇ ਬਾਹਰ ਨੂੰ ਕਿਉਂ ਭੱਜਣ ਦੇ ਸਾਰੇ? ਇਸੇ ਕਰਕੇ ਭੱਜਣ ਦੇ, ਚਿੱਟਾ ਵਿਕਦਾ, ਆਮ ਆਮ ਚਿੱਟਾ ਵਿਕਦਾ।
ਉਹ ਕਹਿੰਦੇ ਵੀ ਬਾਹਰੋਂ ਤਾਂ ਇੱਥੇ ਆ ਜਾਣੇ ਵਾਪਸ, ਅਸੀਂ ਗੋਰੇ ਵੀ ਲਿਆਉਣੇ ਵਾਪਸ।
ਉਹ ਗੋਰੇ ਕਿੱਥੇ ਆਉਣੇ ਆ? ਇੱਥੇ ਪੰਜਾਬੀ ਨਹੀਂ ਰਹਿਣੇ, ਗੋਰੇ ਲੱਭਣ ਦੇ ਤੁਸੀਂ।
ਵਿੱਚ ਦੋ ਨੌਜਵਾਨ ਹੈ ਤੇ ਤੀਜੇ ਕਹਿੰਦੇ ਅਸੀਂ ਪੰਥਕ ਆ, ਕੁਲਬੀਰ ਜੀਰਾ ਵੀ ਕਹਿੰਦੇ ਅਸੀਂ ਪੰਥਕ ਆ, ਫਿਰ ਪਾਰਟੀਆਂ ਵੀ ਪੁਰਾਣੀਆਂ ਜੀ, ਭਾਈ ਅੰਮ੍ਰਿਤਪਾਲ ਸਿੰਘ ਕਿਉਂ?
ਜੇ ਪੰਥਕ ਮੰਨਦੇ ਆ ਨਾ ਆਪਣੇ ਆਪ ਨੂੰ, ਜੇ ਇਹਨਾਂ ਨੇ ਕੋਈ ਵੀ ਲਹਿਰ ਚਲਾਈ ਆ ਜੀਰੇ ਨੇ ਤੇ ਵਲਟੋਹੇ ਨੇ, ਜਾਂ ਕਿ ਇੱਕ ਵੀ ਬੱਚੇ ਦੇ ਕੇਸ ਰਖਾਏ ਆ, ਜਾਂ ਇਹਨਾਂ ਨੇ ਅੰਮ੍ਰਿਤ ਛਕਾਇਆ, ਜਾਂ ਇਹਨਾਂ ਬੇਅਦਬੀ ਦੇ ਜਿਹੜਾ ਇਨਸਾਫ ਦਵਾਇਆ, ਤੇ ਅਸੀਂ ਇਹਨਾਂ ਨੂੰ ਪੰਥਕ ਸਮਝ ਕੇ ਵੋਟ ਪਾ ਦਾਂਗੇ। ਜੇ ਇੱਕ ਵੀ ਆਪਣਾ ਇਹ ਦੱਸ ਦੇਣ ਕਿ ਅਸੀਂ ਆਹ ਕੰਮ ਕੀਤਾ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ, ਪੂਰੇ ਪੰਜਾਬ ਦੇ ਵਿੱਚ ਉਮੀਦਵਾਰ ਪਾਰਟੀਆਂ ਆਪਣਾ ਪ੍ਰਚਾਰ ਕਰ ਰਹੀਆਂ ਤੇ ਲੋਕਾਂ ਦੀਆਂ ਵੀ ਨਿਗਾਹਾਂ ਬਣੀਆਂ ਹੋਈਆਂ, ਖਾਸ ਤੌਰ ਤੇ ਖਡੂਰ ਸਾਹਿਬ ਹਲਕੇ ਦੇ ਉੱਤੇ। ਸੋ ਇਸ ਸਮੇਂ ਜੰਡਿਆਲਾ ਵਿਧਾਨ ਸਭਾ ਹਲਕਾ, ਜੋ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਦਾ ਹਿੱਸਾ ਹੈ, ਉੱਥੇ ਖੜੇ ਹਾਂ। ਸੋ ਗੱਲਬਾਤ ਕਰਦੇ ਹਾਂ ਸਾਡੇ ਨਾਲ ਬਾਬਾ ਜੀ, ਸਤਿ ਸ਼੍ਰੀ ਅਕਾਲ। ਠੀਕ ਹੋ ਜੀ?
ਹਾਂਜੀ।
ਕਿਵੇਂ ਦੇਖਦੇ ਹੋ ਇੱਥੇ ਲੋਕ ਸਭਾ ਚੋਣਾਂ, ਕਿਹਦੀ ਹਵਾ ਬਣੀ ਹੋਈ ਹੈ ਇੱਥੇ ਲੱਗਦੀ ਤੁਹਾਨੂੰ ਵੀ ਆਵਾਜ਼ ਇਸ ਵਾਰ ਲੋਕ ਕਿਹਨੂੰ ਫਤਵਾ ਦੇ ਸਕਦੇ?
ਇੱਥੇ ਦੀ ਗੱਲ ਆ ਵੀ ਜਿਹਦਾ ਤੁਸੀਂ ਨਾਂ ਲਿਆ ਨਾ ਪ੍ਰਿਤਪਾਲ, ਕੀ ਨਾਂ ਦੇ ਅੰਮ੍ਰਿਤਪਾਲ, ਇਹਦੀ ਥੋੜ੍ਹੀ ਜਿਹੀ ਆਵਾਜ਼ ਸੁਣੀ ਦੀ ਆ ਤੇ ਆਵਾਜ਼ ਝਾੜੂ ਵਾਲੇ ਦੀ ਵੀ ਆ ਥੋੜ੍ਹੀ ਜਿਹੀ।
ਅੰਮ੍ਰਿਤਪਾਲ।
ਤੇ ਅਸਲ ਦੇ ਵਿੱਚ ਆ ਜਿਹੜਾ ਮੋਦੀ ਸਾਹਿਬ ਆ, ਇਹਨਾਂ ਦੀ ਵੀ ਆਵਾਜ਼, ਤਿੰਨਾਂ ਦੀ ਆਵਾਜ਼ ਆ।
ਤੁਹਾਨੂੰ ਲੱਗਦਾ ਤਿੰਨਾਂ ਦੀ ਆਵਾਜ਼ ਹੈਗੀ?
ਹਾਂ, ਤੇ ਬਾਕੀ ਵੇਖੋ ਕਿਹੜਾ ਕਰਮ ਚ ਬੋਲਦੇ ਨੇ ਪਏ ਪੁਰਾਣੇ, ਵੇਖੋ ਕਿਹੜਾ ਟੈਂਦਾ।
ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਹਾਂ।
ਲੋਕ ਸਭਾ ਹਲਕਾ ਇੱਥੋਂ ਖਡੂਰ ਸਾਹਿਬ ਤੋਂ ਕਿਹਦੀ ਆਵਾਜ਼ ਲੱਗਦੀ ਤੁਹਾਨੂੰ ਚੋਣਾਂ ਦੇ ਵਿੱਚ?
ਚੋਣਾਂ 'ਚ ਕੌਣ ਅੱਗੇ ਰਹਿ ਸਕਦਾ ਹੈ?
ਅਮਰਤ।
ਅੰਮ੍ਰਿਤ। ਕੌਣ ਰਹਿ ਸਕਦਾ ਹੈ?
ਅਮਰਤ।
ਅੰਮ੍ਰਿਤ। ਤੁਹਾਨੂੰ ਬੋਲਣ 'ਚ ਸਮੱਸਿਆ ਹੈ ਕੋਈ? ਅੱਛਾ, ਓਕੇ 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 ਓਕੇ।
ਹਾਂ।
ਹੂੰ ਅੰਮ੍ਰਿਤਪਾਲ ਕਹਿ ਰਹੇ ਹੋ ਤੁਸੀਂ? ਅੱਛਾ, ਸੋ ਬਿਲਕੁਲ ਪਰਮਾਤਮਾ ਕਰੇ ਤੁਹਾਡੀ ਜਿਹੜੀ ਤਕਲੀਫ ਹੈ ਇਹ ਇਹ ਜ਼ਰੂਰ ਦੂਰ ਹੋਵੇ ਜੀ। ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ ਕੋਸ਼ਿਸ਼ ਨਾ ਕਰੋ ਬੋਲਣ ਦੀ। ਤੁਹਾਨੂੰ ਕੀ ਲੱਗਦਾ ਜੀ, ਤੁਹਾਡੇ ਕੋਲ ਲੋਕ ਆ ਕੇ ਬਹਿੰਦੇ ਹੋਣੇ ਇੱਥੇ?
ਮੇਰੇ ਕੋਲ ਤਾਂ ਕੋਈ ਨਹੀਂ ਆਉਂਦਾ।
ਆਉਂਦਾ ਨਹੀਂ ਕੋਈ? ਕੰਮ ਕਰਾਉਣ ਤਾਂ ਆਉਂਦੇ ਹੀ ਆ ਚਲੋ।
ਕੋਈ ਵਿਹਲੇ ਬੈਠੇ, ਕੋਈ ਨਹੀਂ ਆਉਂਦਾ ਸਾਡੇ।
ਅੱਛਾ, ਸਰਕਾਰਾਂ ਦੇ ਕੰਮ ਕਰਨ ਨੂੰ ਕਿੱਦਾਂ ਦੇਖਦੇ ਤੁਸੀਂ, ਮੌਜੂਦਾ ਸਰਕਾਰ ਜਾਂ ਪਿਛਲੀਆਂ ਸਰਕਾਰਾਂ ਦਾ?
ਮੈਨੂੰ ਇਹ ਗੱਲ ਦਾ ਨਹੀਂ ਪਤਾ, ਮੈਨੂੰ ਨਹੀਂ ਪਤਾ ਇਹ ਗੱਲ।
ਬਿਲਕੁਲ ਬੋਲਣਾ ਨਹੀਂ ਚਾਹੁੰਦੇ। ਕਿਵੇਂ ਹੋ, ਠੀਕ ਹੋ ਜੀ? ਲੋਕ ਸਭਾ ਹਲਕਾ ਅ, ਖਡੂਰ ਸਾਹਿਬ ਤੋਂ ਕਿਹਦੀ ਹਵਾ ਲੱਗਦੀ ਤੁਹਾਨੂੰ? ਅੰਮ੍ਰਿਤਪਾਲ। ਅੰਮ੍ਰਿਤਪਾਲ ਕਹਿ ਰਹੇ ਆ। ਸਤਿ ਸ਼੍ਰੀ ਅਕਾਲ ਜੀ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਿਹਦੀ ਆਵਾਜ਼ ਲੱਗਦੀ ਤੁਹਾਨੂੰ ਇਸ ਵਾਰ, ਕੌਣ ਅੱਗੇ ਜਾ ਸਕਦਾ?
ਇਹਦੇ ਬਾਰੇ ਨੇ ਕੁਛ ਨਹੀਂ ਕਿਹਾ ਸਕਦਾ ਇਸ ਵੇਲੇ ਤੇ। ਕਿੰਨਾ ਉਹ ਮੁੰਡੇ ਦੇ ਕਿੰਨਾ ਕਿੰਨਾ ਉਹ- ਉਹਦੀ ਕਿੱਦਾਂ ਹੈਗੀ ਹੈ ਆ, ਨਾਮ ਚੇਤਾ ਭੁੱਲ ਗਿਆ ਉਹਦਾ ਮੁੰਡਾ ਅੰਮ੍ਰਿਤਪਾਲ, ਉਹਦੇ ਵੱਲੋਂ।
ਬਾਕੀ ਸਰਕਾਰਾਂ ਬਹੁਤ ਵੱਡੇ ਦਾਅਵੇ ਕਰਦੀਆਂ, ਹੋਰ ਪਾਰਟੀਆਂ ਦੇ ਲੀਡਰ ਆ ਜੀ।
ਮਰਜ਼ੀ ਕਰੀ ਜਾਣ, ਕਿੱਦਾਂ ਕਿੱਦਾਂ ਲੱਗਦਾ ਇਹਦਾ ਇਹਦਾ ਇਸ ਵੇਲੇ ਜ਼ੋਰ ਹੈ ਪੂਰਾ।
ਸਰਕਾਰਾਂ ਕਹਿੰਦੀਆਂ ਕਿ ਉਹਨਾਂ ਦੇ ਵੱਡੇ ਤੰਤਰ ਆ ਜੀ, ਉਹਨਾਂ ਨੇ ਕੰਮ ਬੜੇ ਕੀਤੇ। ਨਵੇਂ ਮੁੰਡੇ ਦੇ ਉੱਤੇ ਕਿਉਂ ਲੋਕ ਇਸ ਵਾਰੀ ਦਾ ਖੇਡਣਾ ਚਾਹੁੰਦੇ ਆ, ਤੁਹਾਨੂੰ ਲੱਗਦਾ?
ਇਹ ਤਾਂ ਆਪੋ ਆਪਣੀ ਸੋਚਣੀ ਹੈ ਵੀਰੇ, ਕਹਿੰਦਾ ਇਹ ਆਪੋ ਆਪਣੀ ਸੋਚਣੀ ਹੈ। ਕਹਿੰਦਾ ਇਹ ਕਹਿੰਦਾ ਇਹ ਕਹਿੰਦਾ ਇਹ ਕੁਛ ਨਹੀਂ ਕਹਿ ਕਿਹਨੇ ਕੀ ਕਰ ਦੇਣਾ, ਕਹਿੰਦਾ ਇਹਦੇ ਬਾਰੇ ਨਹੀਂ ਕਿਹਾ ਸਕਦਾ। ਇਹਦੇ ਜਿੰਨੇ ਕਹਿੰਦਾ ਹੈਗੇ ਸਾਰੇ ਕਹਿੰਦਾ ਹੁਣ ਵਿਕੇ, ਕਹਿੰਦਾ ਲੀਡਰ ਸਾਰੇ ਵਿਕੇ ਹੁੰਦੇ, ਕਹਿੰਦਾ ਲੀਡਰ ਕਿੱਥੇ ਕਿੱਥੇ
ਤੁਹਾਨੂੰ ਲੱਗਦਾ ਲੀਡਰ ਵਿਕੇ ਹੁੰਦੇ?
ਸਭ ਵਿਕੇ ਹੁੰਦੇ। ਕਿਹੜਾ ਕਿਹੜਾ ਲੀਡਰ ਕਿਹੜਾ ਕਿਹੜਾ ਜਿਹੜਾ ਕਿਹੜਾ ਰਹਿ ਗਿਆ ਕਿ ਨਹੀਂ ਨਹੀਂ ਵਿਕਦਾ ਹੁੰਦਾ।
ਤੇ ਜਿਹੜੇ ਸਰਕਾਰਾਂ ਦੇ ਦਾਅਵੇ, ਉਹ ਕਹਿੰਦੇ ਅਸੀਂ ਕੰਮ ਬਹੁਤ ਕੀਤੇ ਆ। ਤੁਹਾਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਪਹਿਲੀਆਂ ਸਰਕਾਰਾਂ ਨੇ ਜਾਂ ਮੌਜੂਦਾ ਨੇ ਕੰਮ ਕੀਤੇ ਆ? ਉਹਨਾਂ ਦੇ ਕੰਮਾਂ ਨੂੰ ਕਿੱਦਾਂ ਦੇਖਦੇ ਹੋ?
ਇਹ ਕਹਿੰਦਾ ਇੱਕ ਗੱਲ ਹੈਗੀ, ਕਹਿੰਦਾ ਹੁਣ ਆਹ ਮੁੰਡਾ ਕਹਿੰਦਾ ਆਪਣਾ ਈਟੀਓ, ਇਹਨੇ ਕਹਿੰਦਾ ਜੰਡਿਆਲੇ 'ਚ ਬਹੁਤ ਕੰਮ ਕੀਤਾ।
ਈਟੀ ਹਰਭਜਨ ਸਿੰਘ ਈਟੀ।
ਹਰ ਭਾਈ ਨੇ ਕਹਿੰਦਾ ਐਵੇਂ ਕਹੀਏ, ਕਹਿੰਦਾ ਉਹਨੇ ਕੰਮ ਬਹੁਤ ਕੀਤਾ। ਕੋਈ ਸੜਕ ਨਹੀਂ ਰਹਿੰਦੀ ਜਿਹੜੀ ਨਹੀਂ ਇਹਨੇ ਬਣਾਈ ਇਹਨੇ। ਲਾਗੇ ਲਾਗੇ ਸਾਰੀਆਂ ਸੜਕਾਂ ਨੇ ਬਣਾਈਆਂ, ਸਭ ਕੁਝ ਕੀਤਾ ਉਹਨੇ। ਐਵੇਂ ਕਿੱਦਾਂ ਕਹੀਏ ਕਿ ਕਹਿੰਦਾ ਨਹੀਂ ਉਹਨੇ ਕੁਝ ਨਹੀਂ ਕੀਤਾ, ਕਹਿੰਦਾ ਗਲਤ ਹੈ।
ਠੀਕ ਹੈ ਜੀ, ਬਿਲਕੁਲ, ਬਹੁਤ ਸ਼ੁਕਰੀਆ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਸਾਡੇ ਨਾਲ ਬਾਬਾ ਜੀ ਖੜੇ। ਬਾਬਾ ਜੀ, ਕਿਵੇਂ ਹੋ ਜੀ? ਠੀਕ ਹੈ? ਕਿਵੇਂ ਦੇਖਦੇ ਹੋ ਇਸ ਵਾਰ ਵੋਟਾਂ ਦੇ ਵਿੱਚ ਕਿਹਦੀ ਹਵਾ ਲੱਗਦੀ ਤੁਹਾਨੂੰ, ਇਲੈਕਸ਼ਨ ਦੇ ਵਿੱਚ ਕਿਹੜੀਆਂ ਪਾਰਟੀਆਂ ਦਾ ਕੈਂਡੀਡੇਟ ਅੱਗੇ ਜਾ ਸਕਦਾ?
ਇਹ ਮਹਾਰਾਜ ਆਂਦਾ, ਸਾਨੂੰ ਨਹੀਂ ਪਤਾ।
ਵੋਟ ਤਾਂ ਲੋਕ ਪਾਉਂਦੇ ਆ ਜੀ। ਤੁਹਾਨੂੰ ਵੈਸੇ ਕੋਈ ਗੱਲਾਂ ਬਾਤਾਂ ਸੁਣਨ ਨੂੰ ਮਿਲਦੀਆਂ ਹੋਣੀਆਂ?
ਗੱਲਾਂ ਬਾਤਾਂ ਵੇਖੀ ਤਾਂ ਸਾਰੇ ਫਿਰਦੇ ਆ, ਵੋਟਾਂ ਦੇ ਫਿਰਦੇ ਸਾਰੇ।
ਪ੍ਰਚਾਰ ਬੜਾ ਕੀਤਾ ਹੋਇਆ ਜੀ, ਝੰਡੇ ਲੱਗੇ ਹੋਏ, ਬੋਰਡ ਲੱਗੇ ਹੋਏ ਆ ਜੀ।
ਝੰਡੇ ਤੇ ਆਮ ਪਾਰਟੀ ਦੇ ਜ਼ਿਆਦੇ ਲੱਗੇ।
ਜ਼ਿਆਦਾ ਲੱਗੇ ਆ।
ਆ ਧਾੜਾ ਸਾਰੇ।
ਹੂੰ ਚਲੋ ਗੱਲਾਂ ਗੱਲਾਂ ਬਾਤਾਂ ਕੋਈ ਸੁਣਦੇ ਹੋ ਆਸੇ ਪਾਸੇ ਤੋਂ ਵੀ ਕੌਣ ਅੱਗੇ ਜਾ ਸਕਦਾ ਹੈ, ਕਿਹਦੀ ਹਵਾ ਬਣੀ ਹੋਈ ਇਸ ਸਮੇਂ?
ਜਿਆਦੀ ਅੰਮ੍ਰਿਤ ਅੰਮ੍ਰਿਤਪਾਲ ਦੀ ਦੱਸਦੇ ਆ।
ਜ਼ਿਆਦਾ।
ਹਾਂ।
ਬਾਕੀ ਪਾਰਟੀਆਂ ਦੇ ਵੱਡੇ ਲੀਡਰ ਹੈ ਜੀ, ਉਹ ਕਹਿੰਦੇ ਅਸੀਂ ਵੀ ਉਮਰ ਹੰਢਾ ਲਈ, ਅਸੀਂ ਵੱਡੇ ਲੀਡਰ ਬਣ ਗਏ ਤੇ ਸ- ਅਹ ਸਾਨੂੰ ਵੀ ਹੱਕ ਮਿਲਣਾ ਚਾਹੀਦਾ ਹੈ, ਸਾਨੂੰ ਵੋਟ ਪਾਉਣ ਲੋਕ।
ਉਹ ਤਾਂ ਮਰਜ਼ੀ ਲੋਕਾਂ ਦੀ ਆ।
ਤੁਹਾਨੂੰ ਲੱਗਦਾ ਵੀ ਕੰਮ ਕਿੱਥੇ ਨੇ ਕੀਤੇ ਆ, ਤੁਹਾਡੇ ਕੰਮ ਸਵਾਰਿਆ ਕਿਸੇ ਨੇ? ਪੁਰਾਣੀਆਂ ਸਰਕਾਰਾਂ ਲਾ ਲਓ, ਹੁਣ ਦੀਆਂ ਸਰਕਾਰਾਂ ਲਾ ਲਓ।
ਪੁਰਾਣੀਆਂ ਸਰਕਾਰਾਂ ਨੇ ਸਾਡੇ ਪਹਿਲਾਂ ਤੀਹ ਕਿਲੋ ਤੇ ਪੰਜਾਹ ਕਿਲੋ ਦੇ, ਫਿਰ ਤੀਹ ਕਿਲੋ ਕਰ ਦਿੱਤੀ ਤੀਹ ਕਿਲੋ ਤੋਂ, ਹੁਣ ਦਸ ਕਿਲੋ ਤੇ ਆ ਗਏ ਤੇ।
ਕਣਕ ਦੀ ਗੱਲ ਕਰਦੇ ਹੋ?
ਹਾਂ, ਹੁਣ ਤੇ ਸਾਡਾ ਤੇ ਇਹ ਪਾਰਟੀ ਨੇ ਕੰਮ ਹੀ ਡਾਊਨ ਕਰਤਾ।
ਪਰ ਉਹ ਕਹਿੰਦੇ ਅਸੀਂ ਦਾਅਵੇ ਉਹਨਾਂ ਦੇ ਵੱਡੇ ਆ ਜੀ, ਉਹ ਕਹਿੰਦੇ ਅਸੀਂ ਨੌਕਰੀਆਂ ਬਹੁਤ ਦਿੱਤੀਆਂ ਜੀ, ਅਸੀਂ ਮੁਹੱਲਾ ਕਲੀਨਿਕ ਖੋਲ੍ਹੇ ਆ, ਉਹ ਸੁਵਿਧਾਵਾਂ ਮਿਲੀਆਂ ਤੁਹਾਨੂੰ?
ਸਾਨੂੰ ਨਹੀਂ ਕੋਈ ਮਿਲੇ, ਸਾਨੂੰ ਨਹੀਂ ਕੋਈ ਮਿਲੇ। ਸਾਡੇ ਕੋਲ ਇਹੋ ਆ ਨਾ ਰਾਜਧਾਨੀ ਰੱਖਿਆ ਹੀ।
ਤੁਹਾਨੂੰ ਲੱਗ ਇਹੀ ਇਹੀ ਕਰਨਾ ਤੇ ਇਹੀ ਖਾਣਾ।
ਹਾਂਜੀ।
ਸੋ ਗਰੀਬ ਬੰਦੇ ਦਾ ਤਾਂ ਜੋ ਕਰਨਾ ਉਹੀ ਖਾਣਾ, ਸੋ ਇੱਕੋ ਹੀ ਗੱਲ ਹੁੰਦੀ ਹੈ। ਕਿਵੇਂ ਦੇਖਦੇ ਹੋ ਜੀ ਆ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਿਹਦੀ ਹਵਾ ਲੱਗਦੀ ਤੁਹਾਨੂੰ?
ਸਾਰਿਆਂ ਦੀ ਲੱਗਦੀ ਸਾਨੂੰ ਤਾਂ, ਸਾਰੇ ਹੀ ਕੁਝ ਇੱਕੋ ਜਿਹੇ ਹੀ ਆ।
ਸਾਰਿਆਂ ਦਾ ਤਾਂ ਤੂਫਾਨ ਹੀ ਹੋਣਾ ਜੀ ਫਿਰ।
ਜ਼ਿਆਦਾ ਅੰਮ੍ਰਿਤਪਾਲ ਦਾ ਹੀ ਆ।
ਅੰਮ੍ਰਿਤਪਾਲ ਸਿੰਘ ਦਾ ਚੱਲਦੇ ਆ।
ਹਾਂਜੀ ਹਾਂਜੀ।
ਤੇ ਕੀ ਲੱਗਦਾ ਤੁਹਾਨੂੰ ਵੀ ਬਾਕੀ ਪਾਰਟੀਆਂ ਨੂੰ ਫਿਰ ਕਿਉਂ ਨਹੀਂ ਲੋਕ ਨਕਾਰ ਰਹੇ ਆ ਰਵਾਇਤੀ ਪਾਰਟੀਆਂ ਨੂੰ?
ਇਹ ਨਹੀਂ ਸਮਝ ਲੱਗਦੀ, ਇਹ ਪਹਿਲਾਂ ਆਮ ਪਾਰਟੀ ਦੇ ਤੁਰੇ ਫਿਰ ਉਧਰ ਨੂੰ ਜ਼ੋਰ ਸੀ, ਹੁਣ ਅੰਮ੍ਰਿਤਪਾਲ ਉੱਠਿਆ ਉਧਰ ਨੂੰ ਜ਼ੋਰ।
ਅੱਛਾ,
ਇਹ ਆਪੋ ਆਪਣੀ ਸੋਚ ਇਹਨਾਂ ਦੀ।
ਤਾਂ ਨੌਜਵਾਨ ਵੀਰ ਆ, ਗੱਲ ਕਰਦੇ ਆ ਨੌਜਵਾਨਾਂ ਦੇ ਨਾਲ। ਕੀ ਹਾਲ ਹੈ ਜੀ, ਠੀਕ ਹੋ? ਇੱਥੋਂ ਦੇ ਰਹਿਣ ਵਾਲੇ ਹੋ?
ਨਹੀਂ, ਅਸੀਂ ਖਡੂਰ ਸਾਹਿਬ।
ਖਡੂਰ ਸਾਹਿਬ। ਕਿਹਦੀ ਹਵਾ ਲੱਗਦੀ ਤੁਹਾਨੂੰ ਖਡੂਰ ਸਾਹਿਬ ਹਲਕੇ ਦੇ ਵਿੱਚੋਂ?
ਭਾਈ ਅਮਰਪਾਲ ਸਿੰਘ ਦੀ।
ਭਾਈ ਅੰਮ੍ਰਿਤਪਾਲ ਸਿੰਘ ਦੀ। ਬਾਕੀ ਪਾਰਟੀਆਂ ਦੇ ਭਾਈ ਵੱਡੇ ਲੀਡਰ ਹੈ, ਵਲਟੋਹਾ ਸਾਹਿਬ ਖੜੇ ਆ ਉੱਧਰ, ਲਾਲਜੀਤ ਭੁੱਲਰ ਖੜੇ ਆ ਜੀ, ਤੇ ਉਹ ਕਹਿੰਦੇ ਵੀ ਅਸੀਂ ਪਾਰਟੀਆਂ ਵੱਡੀਆਂ, ਉਹ ਤੁਹਾਨੂੰ ਕਿਉਂ ਭਾਈ ਅੰਮ੍ਰਿਤਪਾਲ ਸਿੰਘ ਦੀ ਹਵਾ ਲੱਗਦੀ?
ਭਾਈ ਅਮਰਪਾਲ ਸਿੰਘ ਜੀ ਨੇ ਬਹੁਤ ਵਧੀਆ ਕੀਤਾ ਸਿੱਖ ਕਮਿਊਨਿਟੀ ਲਈ, ਸਿੱਖਾਂ ਲਈ ਬਹੁਤ ਵਧੀਆ ਵਾ।
ਤੇ ਸਰਕਾਰਾਂ ਦੇ ਕੰਮ ਨਹੀਂ ਤੁਹਾਨੂੰ ਚੰਗੇ ਲੱਗੇ?
ਸਰਕਾਰਾਂ ਦੇ ਕੰਮ ਕੀ ਕੀਤੇ ਜੀ? ਸਰਕਾਰਾਂ ਨੇ ਕੁਝ ਨਹੀਂ ਕੀਤਾ। ਸਰਕਾਰ ਨੂੰ ਵੋਟ ਪਾਉਣ ਦਾ ਫਾਇਦਾ ਹੀ ਕੋਈ ਨਹੀਂ।
ਸਰਕਾਰਾਂ ਕਹਿੰਦੀਆਂ ਅਸੀਂ ਬੜਾ ਕੁਝ ਕੀਤਾ, ਅਸੀਂ ਨੌਕਰੀਆਂ ਬੜੀਆਂ ਦਿੱਤੀਆਂ ਜੀ, ਅਸੀਂ ਮੁਹੱਲਾ ਕਲੀਨਿਕ ਬਣਾਤੇ ਅਸੀਂ।
ਕਹਿੰਦੇ ਹੀ ਆ, ਕਰਦੇ ਥੋੜੀ ਆ। ਕਹਿਣ ਨੂੰ ਹੁਣ ਸਾਰਾ ਕੁਝ ਕਹਿਣਾ ਉਹਨਾਂ, ਤੁਹਾਨੂੰ ਪਤਾ ਤੁਸੀਂ ਸਾਰਾ ਦਿਨ ਤੁਰਦੇ ਫਿਰਦੇ ਜੋ, ਕੀ ਹੋਇਆ ਪੰਜਾਬ ਦੀ ਸਥਿਤੀ ਤੁਹਾਨੂੰ ਪਤਾ ਹੀ ਹੈ ਕੀ ਚੱਲ ਰਹੀ। ਨਸ਼ਿਆਂ ਦਾ ਜ਼ੋਰ ਦੌਰ ਚੱਲ ਰਿਹਾ ਵਾ। ਅੰਮ੍ਰਿਤ ਛਕਣ ਦਾ ਉਹਨਾਂ ਨੇ ਹੋਕਾ ਲਾਇਆ ਸੀ ਭਾਈ ਅਮਰਪਾਲ ਸਿੰਘ ਨੇ, ਉਹਨਾਂ ਨੂੰ ਚੁੱਕ ਕੇ ਉਹਨਾਂ ਜੇਲ੍ਹ 'ਚ ਸੁੱਟਤਾ।
ਪਰ ਜਿਹੜੇ ਮੌਜੂਦਾ ਲੀਡਰ ਹੈ ਜੀ, ਉਹ ਕਹਿੰਦੇ ਪੰਥਕ ਅਸੀਂ ਆ। ਇੰਨੀ ਪੁਰਾਣੀ ਪਾਰਟੀ ਪੰਥਕ ਹੋਊਗੀ ਕਿ ਇੱਕ ਸਾਲ ਪਹਿਲਾਂ ਆਇਆ ਬੰਦਾ ਪੰਥਕ ਹੋ ਗਿਆ? ਉਹ ਇਦਾਂ ਦੇ ਸਵਾਲ ਖੜੇ ਕਰਦੇ।
ਸਵਾਲ ਤੇ ਉਹ ਤੇ ਉਹਨਾਂ ਸਾਲ 'ਚ ਰਿਜ਼ਲਟ ਦੇ ਦਿੱਤਾ ਸੀ, ਤੇ ਉਹ ਪੰਦਰਾਂ ਪੰਦਰਾਂ ਸਾਲ ਉਹ ਚੱਲੇ ਆ, ਦਸ ਦਸ ਸਾਲ ਚੱਲੇ, ਉਹਨਾਂ ਕੀ ਰਿਜ਼ਲਟ ਦਿੱਤਾ? ਇੱਥੇ ਸਾਰਿਆਂ ਨੂੰ ਪਤਾ ਕੀ ਰਿਜ਼ਲਟ ਦਿੱਤਾ। ਰਿਜ਼ਲਟ ਤੇ ਸਾਲ ਡੇਢ ਸਾਲ 'ਚ ਹੀ ਪਤਾ ਲੱਗ ਜਾਂਦਾ, ਰਿਜ਼ਲਟ ਛੇ ਮਹੀਨਿਆਂ 'ਚ ਪਤਾ ਲੱਗ ਜਾਂਦਾ ਸਰਕਾਰ ਕੀ ਦਿੰਦੀ ਹੈ। ਸਰਕਾਰ ਦੇ ਹੱਥ ਵਿੱਚ ਸਾਰਾ ਕੁਝ ਹੁੰਦਾ, ਤੁਹਾਨੂੰ ਪਤਾ ਹੀ ਆ ਸਾਰਾ।
ਪੰਥਕ ਤਾਂ ਆਪਣੇ ਆਪ ਨੂੰ ਬਾਈ ਸਾਰੇ ਦੱਸਦੇ, ਕੁਲਬੀਰ ਸਿੰਘ ਜੀਰਾ ਹੋਰੀ ਕਹਿੰਦੇ ਮੈਂ ਵੀ ਪੰਥਕ ਹਾਂ ਜੀ, ਬਲਟੋਆ ਸਾਹਿਬ ਕਹਿੰਦੇ ਮੈਂ ਵੀ ਪੰਥਕ ਹਾਂ ਜੀ। ਫਿਰ ਪੰਥਕ ਤੁਹਾਨੂੰ ਉਹ ਲੱਗਦੇ ਨਹੀਂ ਪੰਥਕ?
ਨਹੀਂ ਨਹੀਂ, ਪੰਥਕ ਉਹ ਹੈ ਜਿਹੜਾ ਚੱਲ ਗਿਆ ਜੇਲ੍ਹ 'ਚ, ਜਿਹਨੂੰ ਸੁੱਟਤਾ।
ਆਪਣੇ ਜਿੰਨੇ ਪੰਥਕ ਆ, ਜਿੰਨੇ ਵੀ ਆਪਣੇ ਪੰਥਕ ਦੇ ਬੰਦੇ ਸਾਰੇ ਜੇਲ੍ਹ 'ਚ ਸੁੱਟੇ, ਸਾਰਿਆਂ ਨੂੰ ਪਤਾ ਹੀ ਆ। ਜਿਹੜਾ ਪੰਥ ਦੀ ਆਵਾਜ਼ ਚੁੱਕਦਾ ਉਹਨੂੰ ਚੁੱਕ ਕੇ ਜੇਲ੍ਹ 'ਚ ਸੁੱਟ ਦਿੱਤਾ ਜਾਂਦਾ। ਸਾਨੂੰ ਪਤਾ ਹੈਗਾ ਇਸ ਚੀਜ਼ ਦਾ, ਜਿਹੜਾ ਵੀ ਆਵਾਜ਼ ਚੁੱਕਦਾ ਉਹਨੂੰ ਚੁੱਕ ਕੇ ਜੇਲ੍ਹ 'ਚ ਸੁੱਟ ਦਿੰਦੇ ਆ।
ਤੁਸੀਂ ਕਿਹੜੀ ਗੱਲੋਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਲ ਆ?
ਅਸੀਂ ਇਸ ਗੱਲੋਂ ਆ ਵੀ ਉਹਨਾਂ ਨੇ ਸਿੱਖ ਜਿਹੜੇ ਸਿੱਖ ਦੇ ਹੁਣ ਜਿਹੜੀ ਅੱਜ ਦੀ ਪੀੜ੍ਹੀ ਆ ਉਹਨੂੰ ਅੰਮ੍ਰਿਤ ਛਕਾਉਣ ਦੀ ਉਹਨਾਂ ਨੇ ਹੋਕਾ ਲਾਇਆ ਵਾ, ਨਸ਼ਿਆਂ ਖਿਲਾਫ ਆਵਾਜ਼ ਚੁੱਕੀ ਆ। ਨਸ਼ੇ ਹੁਣ ਵਿਕਣੇ ਨਹੀਂ, ਸਰਕਾਰ ਦਾ ਪੈਸਾ ਆਉਣਾ ਨਹੀਂ ਸਰਕਾਰ ਨੂੰ ਇਸ ਚੀਜ਼ ਦਾ।
ਤੇ ਨਸ਼ਿਆਂ ਖਿਲਾਫ ਆਵਾਜ਼ ਚੁੱਕਣ ਕਰਕੇ ਵੀਰ ਹੋਰੀ ਕਹਿ ਰਹੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਅਸੀਂ। ਕੀ ਹਾਲ ਹੈ ਜੀ? ਇੱਧਰ ਸਾਈਡ ਤੇ ਕਰ ਲਓ ਜਰਾ। ਇਸੇ ਹਲਕੇ ਦੇ ਰਹਿਣ ਵਾਲੇ ਹੋ, ਕਿਵੇਂ ਦੇਖਦੇ ਹੋ ਖਡੂਰ ਸਾਹਿਬ ਲੋਕ ਸਭਾ ਹਲਕਾ ਦੇ ਵਿੱਚੋਂ ਇਸ ਵਾਰ ਤੁਹਾਨੂੰ ਕਿਹਦੀ ਆਵਾਜ਼ ਲੱਗਦੀ ਹੈ?
ਅਮਰ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ, ਤੇ ਜਿੱਤਣਾ ਵੀ ਚਾਹੀਦਾ ਉਹ ਹੈ।
ਭਾਈ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ।
ਫਿਰ ਬਾਈ ਬਾਕੀ ਪਾਰਟੀਆਂ ਅਪੀਅਰ ਕਰ ਰਹੀਆਂ, ਮੈਂ ਸਵਾਲ ਸਾਰਿਆਂ ਨੂੰ ਇੱਕੇ ਪੁੱਛ ਰਿਹਾ, ਲੋਕ ਇਹੀ ਗੱਲ ਕਹਿੰਦੇ ਆ ਤੇ ਬਾਕੀ ਪਾਰਟੀਆਂ ਕਹਿੰਦੇ ਸਾਡਾ ਇਤਿਹਾਸ ਬੜਾ ਪੁਰਾਣਾ, ਅਸੀਂ ਪੁਰਾਣੀਆਂ ਪਾਰਟੀਆਂ ਆ ਤੇ ਅਸੀਂ ਕੰਮ ਬਹੁਤ ਕੀਤੇ ਆ।
ਸਭ ਲੋਟੂ ਆ ਜੀ, ਸਭ ਕਿਸੇ ਨੇ ਕੋਈ ਕੰਮ ਨਹੀਂ ਕੀਤਾ। ਨਸ਼ੇ ਬਹੁਤ ਅੱਜ ਕੱਲ੍ਹ ਚੱਲਣ ਡੇ।
ਨਸ਼ੇ ਤੋਂ ਤਾਂ ਪਰ ਕੁਲਦੀਪ ਸਿੰਘ ਧਾਲੀਵਾਲ ਹੋਰੀ ਕਹਿੰਦੇ ਅਸੀਂ ਇਕੱਤੀ ਦਸੰਬਰ ਨੂੰ ਖਤਮ ਕਰ ਦੇਣੇ ਜੀ ਨਸ਼ੇ।
ਯਕੀਨ ਨਹੀਂ ਕਿਸੇ ਦਾ ਜੀ,
ਵਿਸ਼ਵਾਸ ਹੀ ਨਹੀਂ ਰਿਹਾ ਤੁਹਾਨੂੰ ਹੁਣ?
ਕੋਈ ਵਿਸ਼ਵਾਸ ਨਹੀਂ।
ਇਹ ਵਿਸ਼ਵਾਸ ਟੁੱਟਿਆ ਕਿਉਂ ਆ?
ਵੇਖੋ ਜੀ, ਇੰਨੇ ਨੌਜਵਾਨ ਬੱਚੇ, ਐਵੇਂ ਇੰਨੇ ਪੜ੍ਹੇ ਲਿਖੇ ਬੱਚੇ, ਠੀਕ ਹੈ ਨਾ, ਕੋਈ ਕੋਈ ਉਹਨਾਂ ਨੂੰ ਕੋਈ ਨੌਕਰੀ ਨਹੀਂ, ਕੋਈ ਕੁਛ ਨਹੀਂ। ਨਸ਼ਾ ਇੰਨਾ ਵਿਕਣ ਡਿਆ, ਸਰਕਾਰਾਂ ਕੁਛ ਨਹੀਂ ਕਰ ਸਕਦੀਆਂ, ਕੀ ਕਰ ਸਕਦੇ।
ਤਾਂ ਬਿਲਕੁਲ ਦੋ ਵੀਰ ਹੋਰ ਰੁਕੇ ਆ। ਬਾਈ ਜੀ ਕੀ ਹਾਲ ਚਾਲ, ਠੀਕ ਹੋ ਜੀ? ਆ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚੋਂ ਤੁਹਾਨੂੰ ਕੌਣ ਲੱਗਦਾ ਇਸ ਵਾਰੀ ਬਾਜੀ ਮਾਰ ਸਕਦਾ?
ਅੰਮ੍ਰਿਤਪਾਲ ਸਿੰਘ ਜੀ। ਅਸੀਂ ਤੇ ਪਾਵਾਂਗੇ ਅੰਮ੍ਰਿਤਪਾਲ ਸਿੰਘ ਨੂੰ, ਸੱਤਰ ਪਰਸੈਂਟ ਅੰਮ੍ਰਿਤਪਾਲ ਸਿੰਘ ਤੇ ਸਾਡੇ ਪਿੰਡਾਂ ਦੇ ਲਾਗੇ ਬੰਨੇ ਸੱਤਰ ਪਰਸੈਂਟ ਅੰਮ੍ਰਿਤਪਾਲ ਨੂੰ ਪੈਣੀਆਂ ਵੋਟਾਂ।
ਇਹੀ
ਪੰਜ ਛੇ ਪਿੰਡ ਆ ਸਾਡੇ।
ਇਹ ਕਿਹੜੀ ਗੱਲੋਂ ਪੈਣੀ ਆ ਵੈਸੇ, ਕਾਰਨ ਕੀ ਆ?
ਕਾਰਨ ਇਹੀ ਹੈ ਕਿ ਸਰਕਾਰਾਂ ਨੇ ਕੀ ਕੀਤਾ ਹੈ,
ਸਰਕਾਰਾਂ ਦੇ ਤਾਂ ਦਾਅਵੇ ਬਹੁਤ ਵੱਡੇ ਆ ਜੀ।
ਦਾਅਵੇ ਹੀ ਹੈ ਨਾ।
ਉਹ ਕਹਿੰਦੇ ਜੀ ਅਸੀਂ ਹਜ਼ਾਰਾਂ ਨੌਕਰੀਆਂ ਦੇਤੀਆਂ।
ਉਹਨੂੰ ਉਹਨੂੰ ਗਰੀਬ ਨੂੰ ਉੱਥੇ ਡਮਰੂ ਘਰ ਜਾ ਕੇ ਸੁੱਟਿਆ ਵਾ, ਉਹਦਾ ਕੀ ਕਸੂਰ ਆ? ਉਹਦਾ ਕਸੂਰ ਕੋਈ ਕੋਈ ਕਸੂਰ ਹੈਗਾ? ਤੁਸੀਂ ਦੱਸੋ।
Bhagwant mann ਸਾਹਿਬ ਕਹਿੰਦੇ ਵੀ ਲੋਕਾਂ ਦੇ ਸਿਰ, ਮੁੰਡਿਆਂ ਦੇ ਸਿਰ ਮੰਗਦਾ।
ਉਹ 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 ਕਹਿੰਦਾ ਕਿ ਉਹ ਪ੍ਰੇਰਿਤ ਕਰਦਾ ਹੈ ਹਥਿਆਰਾਂ ਵਾਸਤੇ, ਪ੍ਰੇਰਿਤ ਕਰਦਾ ਹਥਿਆਰ ਰੱਖੋ। ਤੇ ਕੀ ਕਰੀਏ ਫਿਰ, ਮਾੜੀ ਕਿਸਮਤ ਆ ਸਾਡੀ, ਅਸੀਂ ਕੀ ਕਰੀਏ, ਹਥਿਆਰ ਹੀ ਰੱਖਣੇ ਫਿਰ। ਉਹਨੂੰ ਗਰੀਬ ਨੂੰ ਉੱਥੇ ਸੁੱਟਿਆ, ਹੁਣ ਹਥਿਆਰ ਰੁਕ ਜਾਣਗੇ ਇਦਾਂ ਇਦਾਂ? ਭਾਈ
ਕਿਹੜੀਆਂ ਕਮੀਆਂ ਲੱਗੀਆਂ ਤੁਹਾਨੂੰ ਜਿਹੜੀਆਂ ਪੂਰੀਆਂ ਨਹੀਂ ਕਰ ਸਕੀਆਂ ਸਰਕਾਰਾਂ?
ਕਮੀਆਂ ਸਾਰੀਆਂ ਹੀ। ਕੀ ਕੀਤਾ? ਨੌਕਰੀ ਚਾਰ ਸਾਲ ਤੱਕ ਕਰਤੀ ਉਹ ਫੌਜ ਦੀ, ਚਾਰ ਸਾਲ ਕੇ ਦਸ ਸਾਲ ਤੱਕ ਸਾਰੀ ਆ, ਬਾਅਦ ਚ ਕੋਈ ਪੈਸਾ ਨਹੀਂ, ਕੋਈ ਪੈਨਸ਼ਨ ਨਹੀਂ, ਕੋਈ ਹੋਰ ਕੀ ਕਰਤਾ ਇਹਨੇ? ਮੁੰਡੇ ਬਾਹਰ ਨੂੰ ਕਿਉਂ ਭੱਜਣ ਦੇ ਸਾਰੇ? ਇਸੇ ਕਰਕੇ ਭੱਜਣ ਦੇ। ਚਿੱਟਾ ਵਿਕਦਾ, ਆਮ ਆਮ ਚਿੱਟਾ ਵਿਕਦਾ।
ਉਹ ਕਹਿੰਦੇ ਵੀ ਬਾਹਰੋਂ ਤਾਂ ਇੱਥੇ ਆ ਜਾਣੇ ਵਾਪਸ, ਅਸੀਂ ਗੋਰੇ ਵੀ ਲਿਆਉਣੇ ਵਾਪਸ।
ਉਹ ਗੋਰੇ ਕਿੱਥੇ ਆਉਣੇ ਆ? ਇੱਥੇ ਪੰਜਾਬੀ ਨਹੀਂ ਰਹਿਣੇ, ਗੋਰੇ ਲੱਭਣ ਦੇ ਤੁਸੀਂ।
ਨਸ਼ਾ ਮੁਕਾਉਣ ਦੀਆਂ ਗੱਲਾਂ ਸਰਕਾਰਾਂ ਕਰਦੀਆਂ ਜੀ, ਤਾਂ
ਨਸ਼ਾ ਨਹੀਂ ਮੁੱਕਣਾ। ਨਸ਼ਾ ਤੇ ਘਰ ਘਰ ਲੋਕੀ ਭੈ ਜੋ ਘਰ ਘਰ ਜਾ ਕੇ ਹੁਣ ਪਹੁੰਚਾਉਣ ਲੱਗ ਪਏ, ਡਿਲੀਵਰੀ ਹੋਣ ਲੱਗ ਪਈ ਇਹਦੇ।
ਫਿਰ ਭਾਈ ਅੰਮ੍ਰਿਤਪਾਲ ਸਿੰਘ ਖਤਮ ਕਰ ਦੇਣਗੇ ਨਸ਼ਾ?
ਤੁਸੀਂ ਸੁਣਦੇ ਨਹੀਂ ਆ ਕਿ ਡਿਲੀਵਰੀ ਹਾਂ ਕਰਨਗੇ। ਉਹਨੇ ਮੁੰਡੇ ਕਿੰਨੇ ਬਚਾਏ ਨਸ਼ੇ ਤੋਂ।
ਤੁਹਾਨੂੰ ਸਰਕਾਰਾਂ ਤੇ ਵਿਸ਼ਵਾਸ ਨਹੀਂ, ਫਿਰ ਇੱਧਰ ਕਿਉਂ ਵਿਸ਼ਵਾਸ ਆ?
ਨਹੀਂ, ਹੋਰ ਸਾਨੂੰ ਵਿਸ਼ਵਾਸ ਹੈ, ਅਸੀਂ ਗੁਰੂ ਘਰ ਨਾਲ ਜੁੜੇ ਆ, ਸਾਡਾ ਯਾਰ ਬੇਲੀ ਆ, ਸਾਡਾ ਭਰਾ ਵਾ, ਸਾਨੂੰ ਤਾਂ ਵਿਸ਼ਵਾਸ ਸਾਡੇ ਵਾਸਤੇ ਕੋਈ ਕਰੂ। ਅਸੀਂ bhagwant mann ਨੂੰ ਭਰਾ ਸਮਝਿਆ, ਵੋਟਾਂ ਪਾਈਆਂ, ਉਹਨੇ ਕੀ ਕੀਤਾ?
ਕੀਤਾ ਕੁਛ ਤੁਸੀਂ ਦੱਸੋ ਕੀਤਾ ਤੇ ਨਹੀਂ ਰਿਹਾ।
ਵਿਸ਼ਵਾਸ ਨਹੀਂ ਰਿਹਾ ਤੁਹਾਨੂੰ ਹੁਣ? ਤੁਸੀਂ ਕਹਿੰਦੇ ਤੁਹਾਡਾ ਭਰਾ ਹੈ ਤੇ ਇਸ ਕਰਕੇ ਤੁਸੀਂ ਵੋਟਾਂ ਪਾਣੀਆਂ। ਸੱਤਰ ਪਰਸੈਂਟ ਵੋਟਾਂ ਦਾ ਵੀ ਤੁਸੀਂ ਦਾਅਵਾ ਕੀਤਾ, ਪਰ ਸੱਤਰ ਪਰਸੈਂਟ ਲੋਕ ਆਪਣਾ ਭਰਾ ਮੰਨਦੇ ਹੋਣਗੇ?
ਮੰਨਦੇ ਹੋਣਗੇ। ਇਹ ਕਹਿੰਦਾ ਤੇਰਾਂ ਸੀਟਾਂ ਖੜਨੀਆਂ bhagwant mann, ਜੇ ਤਿੰਨ ਸੀਟਾਂ ਲੈ ਜੂ ਤੇ ਮੈਨੂੰ ਨੀਵੇਂ ਥਾਂ ਬਿਠਾ ਲਿਓ।
ਤੇਰਾਂ ਸੀਟਾਂ ਉਹ ਤਾਂ ਕਹਿੰਦੇ ਆ ਫਿਰ।
ਤੇਰਾਂ ਚੋਂ ਤਿੰਨ ਲੈ ਜੇ ਇੰਨੀਆਂ ਬੜੀ ਸਾਵਾ ਸੇ।
ਅੱਛਾ, ਤੇ ਬਾਕੀ ਫਿਰ ਜਿਹੜੇ ਖੜੇ ਆ ਕਾਂਗਰਸ ਵਗੈਰਾ ਹੋਰ, ਕੁਲਬੀਰ ਜੀਰਾ ਕਹਿੰਦੇ
ਹਾਂਜੀ। ਨਾ ਕਾਂਗਰਸ ਵਗੈਰਾ ਹੋਣਾ ਹੀ ਆ, ਹੋਇਆ ਹੀ ਆ। ਪਿੰਡਾਂ 'ਚ ਜਾਣਦੇ ਕੀ ਕਰਦੇ ਲੋਕੀ, ਰੋੜੇ ਇੱਟ ਰੋੜੇ ਮਾਰਨ ਦੇ ਜਾਂਦੇ ਪਿੰਡਾਂ 'ਚ। ਤੁਸੀਂ ਵੇਖਿਆ ਖਬਰਾਂ ਤੁਸੀਂ ਦਿੰਦੇ ਆ, ਖਬਰਾਂ ਦੇ ਵਿੱਚ ਵੇਖਿਆ ਸਭ ਚੱਲਦਾ ਕੰਮ ਨਾ ਕਿ ਨਹੀਂ ਚੱਲਦਾ? ਇਹ ਤੁਸੀਂ ਆਪ ਹੀ ਹਿਸਾਬ ਲਾਓ ਕਿ ਹੁਣ ਅੰਮ੍ਰਿਤਪਾਲ ਸਿੰਘ ਦਾ ਕੀ ਕਸੂਰ ਸੀ? ਉਹਦਾ ਇਹੋ ਕਸੂਰ ਸੀ ਨਾ, ਉਹ ਗ੍ਰੰਥ ਸਾਹਿਬ ਲੈ ਗਿਆ ਉੱਥੇ। ਇਹ ਗ੍ਰੰਥ ਸਾਹਿਬ ਤੇ ਉਹ ਹਥਿਆਰਾਂ ਦਾ ਜਿਹੜਾ ਬਣਾਇਆ, ਉਹ ਕੋ ਬਣਦਾ ਕੋਈ ਕੇਸ? ਸੁੱਟਣਾ ਉਹਨੂੰ ਇੱਧਰਲੀ ਜੇਲ੍ਹ 'ਚ ਸੁੱਟਦੇ, ਕਿੱਥੇ ਜਾ ਕੇ ਸੁੱਟਿਆ ਉਹਨੂੰ? ਹੋਰ ਅੰਬ ਛਕਣੇ ਤੇ ਆਇਓ।
ਬਹੁਤ ਸ਼ੁਕਰੀਆ ਵੀਰੇ। ਸੋ ਇਲੈਕਸ਼ਨ ਦਾ ਦੌਰ ਚੱਲ ਰਿਹਾ ਖਡੂਰ ਸਾਹਿਬ ਤੋਂ। ਭਾਜੀ ਕੀ ਹਾਲ ਚਾਲ? ਠੀਕ ਠਾਕ ਜੀ, ਚੜ੍ਹਦੀ ਕਲਾ?
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ?
ਕਿਵੇਂ ਦੇਖਦੇ ਹੋ ਖਡੂਰ ਸਾਹਿਬ ਹਲਕਾ ਜਿਹੜਾ ਹੈਗਾ ਲੋਕ ਸਭਾ ਹਲਕਾ, ਕਿਹਦੀ ਹਵਾ ਦੇਖਦੇ ਹੋ, ਕੌਣ ਅੱਗੇ ਜਾ ਸਕਦਾ?
ਇਸ ਟਾਈਮ ਤੇ ਜੀ ਭਾਈ ਅੰਮ੍ਰਿਤਪਾਲ ਸਿੰਘ ਜੀ, ਪੂਰੀ ਨੌਜਵਾਨਾਂ 'ਚ ਵੀ ਸਾਰੇ ਇਲਾਕੇ 'ਚ ਉਹਨਾਂ ਦੀ ਲਹਿਰ ਆ, ਕਿਉਂਕਿ ਸਰਕਾਰ ਨੇ ਧੱਕੇਸ਼ਾਹੀ ਕੀਤੀ ਆ। ਇੱਕ ਅੰਮ੍ਰਿਤ ਛਕਾ ਰਹੇ ਸੀ, ਸਿੱਖੀ ਦਾ ਪ੍ਰਚਾਰ ਕਰ ਰਹੇ ਸੀ। ਜਿਹੜਾ ਕੰਮ ਸਰਕਾਰਾਂ ਨੇ ਕਰਨਾ ਸੀ ਉਹ ਕੰਮ ਭਾਈ ਅੰਮ੍ਰਿਤਪਾਲ ਸਿੰਘ ਜੀ ਕਰਾ ਰਹੇ ਸੀ। ਉਹਨਾਂ ਨੇ ਆਪਣੇ ਨਗਰ 'ਚ ਹੀ ਨਸ਼ਾ ਰੋਕਣ ਦਾ ਕੈਂਪ ਵੀ ਲਾਇਆ ਸੀ। ਤੇ
ਬਾਈ ਜੀ, ਪਰ ਉਹ ਕਹਿੰਦੇ ਆ ਵੀ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਗੱਲ ਕੀਤੀ ਤਾਂ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ, ਕੁਲਵੀਰ ਸਿੰਘ ਜੀਰਾ ਤੇ ਲਾਲਜੀਤ ਭੁੱਲਰ ਹੈ ਜੀ, ਉਹ ਵਿੱਚ ਦੋ ਨੌਜਵਾਨ ਹੈ ਤੇ ਤੀਜੇ ਕਹਿੰਦੇ ਅਸੀਂ ਪੰਥਕ ਆ, ਕੁਲਵੀਰ ਜੀਰਾ ਵੀ ਕਹਿੰਦੇ ਅਸੀਂ ਪੰਥਕ ਆ, ਫਿਰ ਪਾਰਟੀਆਂ ਵੀ ਪੁਰਾਣੀਆਂ ਜੀ, ਭਾਈ ਅੰਮ੍ਰਿਤਪਾਲ ਸਿੰਘ ਕਿਉਂ?
ਜੇ ਪੰਥਕ ਮੰਨਦੇ ਆ ਨਾ ਆਪਣੇ ਆਪ ਨੂੰ, ਜੇ ਇਹਨਾਂ ਨੇ ਕੋਈ ਵੀ ਲਹਿਰ ਚਲਾਈ ਆ ਜੀਰੇ ਨੇ ਤੇ ਵਲਟੋਹੇ ਨੇ, ਜਾਂ ਕਿ ਇੱਕ ਵੀ ਬੱਚੇ ਦੇ ਕੇਸ ਰਖਾਏ ਆ, ਜਾਂ ਇਹਨਾਂ ਨੇ ਅੰਮ੍ਰਿਤ ਛਕਾਇਆ, ਜਾਂ ਇਹਨਾਂ ਬੇਅਦਬੀ ਦੇ ਜਿਹੜਾ ਇਨਸਾਫ ਦਵਾਇਆ, ਤੇ ਅਸੀਂ ਇਹਨਾਂ ਨੂੰ ਪੰਥਕ ਸਮਝ ਕੇ ਵੋਟ ਪਾ ਦਾਂਗੇ। ਜੇ ਇੱਕ ਵੀ ਆਪਣਾ ਇਹ ਦੱਸ ਦੇਣ ਕਿ ਅਸੀਂ ਆਹ ਕੰਮ ਕੀਤਾ।
ਉਹ ਕਹਿੰਦੇ ਸਾਡੀਆਂ ਵੀ ਕੁਰਬਾਨੀਆਂ ਬੜੀ ਵੱਡੀਆਂ ਸੀ, ਸਾਡੇ ਸੁਖਬੀਰ ਬਾਦਲ ਹੋਰੀ ਕਹਿੰਦੇ ਵੀ ਸਾਡੇ ਸਤਾਰਾਂ ਸਤਾਰਾਂ ਸਾਲ ਜੇਲ੍ਹਾਂ ਐਨ ਐਸ ਏ ਲੱਗੀ ਹੈ, ਉਹ ਕਹਿੰਦੇ ਅਸੀਂ ਤਾਂ ਕਦੀ ਕਿਹਾ ਨਹੀਂ ਸਾਨੂੰ ਬਾਹਰ ਕੱਢੋ।
ਸੁਖਬੀਰ ਬਾਦਲ ਸਾਹਿਬ ਜਿਹੜੀ ਕਹਿੰਦੇ ਵੀ ਅਸੀਂ ਇੰਨੀਆਂ ਜੇਲ੍ਹਾਂ ਕੱਟੀਆਂ ਵਾ, ਉਹ ਜੇਲ੍ਹਾਂ ਕੱਟੀਆਂ ਨਾ ਕਾਹਤੋਂ ਆ? ਆਪਣਾ ਬਚਾਅ ਕਰਾਉਣ ਵਾਸਤੇ। ਜਦੋਂ ਕੋਈ ਕੌਮ ਤੇ ਬਿਪਤਾ ਬਣਦੀ ਸੀ ਨਾ, ਤੇ ਪ੍ਰਕਾਸ਼ ਸਿੰਘ ਹੋਣੀ ਬਾਦਲ ਹੋਣੀ ਜੇਲ੍ਹ ਚਲ ਜਾਂਦੇ ਸੀ ਵੀ ਮੈਨੂੰ ਕੋਈ ਕੌਮ ਵਿੱਚ ਕੋਈ ਕੋਈ ਮੇਰੇ ਤੇ ਹਮਲਾ ਨਾ ਹੋ ਜੇ, ਤੇ ਉਹ ਲੋਕ ਜਾਂਦੇ ਸੀ ਜੇਲ੍ਹਾਂ 'ਚ ਜਾ ਕੇ। ਜੇਲ੍ਹਾਂ ਵੀ ਕਾਹਦੀਆਂ ਇਹਨਾਂ ਦੀਆਂ, ਵੀ ਆਈ ਪੀ ਕਮਰੇ ਸੀ ਉੱਥੇ ਵੀ। ਤੇ ਬਾਕੀ ਜਿਹੜਾ ਇਹ ਕੰਮ ਕਰਦੇ ਆ ਕਿ ਪੰਥਕ, ਅਸੀਂ ਵੀ ਪੰਥਕ ਵਾਂ। ਇਹ ਜਿਹੜੇ ਵਲਟੋਹੇ ਹੋਣੀ ਆ, ਇਹਨਾਂ ਕੋਲ ਦੋ ਕਿੱਲੇ ਜ਼ਮੀਨ ਦੇ ਸੀ, ਐਲੇ ਸਵਾ ਸੌ ਕਿੱਲਾ ਬਣਾ ਲਿਆ ਵਾ। ਇਹ ਆਪਣਾ ਜਿਹੜਾ ਪਹਿਲਾਂ ਇਹਨਾਂ ਨੇ ਨੋਮੀਨੇਸ਼ਨ ਭਰਿਆ ਸੀ ਉਹ ਵਿਖਾ ਦੇਣ ਤੇ ਅੱਜ ਵਾਲਾ ਵਿਖਾ ਦੇਣ, ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਨੋਮੀਨੇਸ਼ਨ ਵੇਖ ਲੈਣ ਵੀ ਉਹਨਾਂ ਦੇ ਪ੍ਰਾਪਰਟੀ ਕਿੰਨੀ ਕੁ।
ਤੇ ਬਿਲਕੁਲ, ਸੋ ਇਹਨਾਂ ਦਾ ਕਹਿਣਾ ਵੀ ਭਾਈ ਅੰਮ੍ਰਿਤਪਾਲ ਸਿੰਘ ਅੱਗੇ ਰਹਿਣਗੇ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ? ਇਸੇ ਹਲਕੇ ਦੇ ਹੋ?
ਹਾਂਜੀ।
ਕਿਵੇਂ ਦੇਖਦੇ ਹੋ ਜੀ ਲੋਕ ਸਭਾ ਚੋਣਾਂ ਦੇ ਵਿੱਚ ਕੌਣ ਬਾਜੀ ਮਾਰ ਸਕਦਾ ਹੈ?
ਬਾਜੀ ਵੇਖੋ ਜੀ, ਇੱਥੇ ਤੇ ਮੁਕਾਬਲਾ ਹੈਗਾ ਜੀ ਅੰਮ੍ਰਿਤਪਾਲ ਦਾ ਤੇ ਝਾੜੂ ਦਾ, ਬਾਕੀ ਸਭ ਬਾਹਰ।
ਤੇ ਵਲਟੋਹਾ ਸਾਹਿਬ ਵੀ ਜੀ ਵੱਡੇ ਪੁਰਾਣੇ ਲੀਡਰ ਹੈ ਜੀ। ਦੂਜੀ ਉਧਰ ਜੀਰਾ ਸਾਹਿਬ ਜੀ।
ਜ਼ੀਰੋ ਜ਼ੀਰੋ। ਮੈਂ ਤਾਂ ਇੱਥੇ ਇੱਥੇ ਦਾ ਮੁਕਾਬਲਾ ਦੱਸ ਰਿਹਾ, ਅੰਮ੍ਰਿਤਪਾਲ ਦਾ, ਝਾੜੂ ਦਾ, ਦੋਵਾਂ ਦਾ ਹੀ।
ਦੋਵਾਂ ਦਾ ਮੁਕਾਬਲਾ ਜੀ।
ਹਾਂ,
ਤੇ ਬਾਕੀ ਫਿਰ ਲੀਡਰ ਵੀ ਤਾਂ ਦਾਅਵੇ ਵੱਡੇ ਕਰਦੇ ਆ ਜੀ।
ਛੱਡੋ, ਸਭ ਵੇਖੇ ਆ। ਇੱਕ ਵਾਰੀ ਇਹਦੀ ਪਾਰਟੀ ਨਹੀਂ ਲਾਈ ਝਾੜੂ ਵਾਲਿਆਂ ਦੀ, ਮੈਂ ਕਿਸੇ ਲੀਡਰ ਕੋ ਗਿਆ, ਆਂਦਾ ਪਹਿਲਾਂ ਤੁਸੀਂ ਮਗਰ ਸਾਡੇ ਮਗਰ ਭੱਜਦੇ ਜੇ, ਨਹੀਂ ਪਹਿਲਾਂ ਇਹ ਅਸੀਂ ਤੁਹਾਡੇ ਮਗਰ ਭੱਜਦੇ ਆ, ਹੁਣ ਤੁਸੀਂ ਸਾਡੇ ਮਗਰ ਭੱਜਦੇ ਜੇ, ਕੋਈ ਕੰਮ ਕਰਾਉਣਾ ਸੀ ਤੇ ਇਹਨਾਂ ਕੋਲ ਕੰਮ ਕਰਾਉਣਾ ਨਹੀਂ ਪੈਂਦਾ, ਆਪੇ ਹੋਈ ਜਾਂਦੇ ਆ।
ਫਿਰ ਉਹ ਕਹਿੰਦੇ ਅਸੀਂ ਕੰਮ ਬਹੁਤ ਕੀਤੇ ਪੰਜਾਬ ਦੇ ਵਿੱਚ, ਅਸੀਂ ਤਾਂ ਵਿਕਾਸ ਦੀ ਹਨੇਰੀ ਲਿਆਂਦੀ ਪਈ ਹੈ ਜੀ। ਮੁੱਖ ਮੰਤਰੀ ਸਾਹਿਬ ਤਾਂ ਥਾਂ ਥਾਂ ਦੇ ਉੱਤੇ ਜਾ ਕੇ ਹੁਣ ਪ੍ਰਚਾਰ ਕਰ ਰਹੇ ਆ ਜੀ, ਹਜ਼ਾਰਾਂ ਨੌਕਰੀਆਂ ਦੇ ਬੋਰਡ ਤੁਸੀਂ ਲੱਗੇ ਹੋਏ ਦੇਖੇ ਹੋਣੇ, ਮੁਹੱਲਾ ਕਲੀਨਿਕਾਂ ਦੀ ਗੱਲ ਹੁੰਦੀ ਹੈ, ਹੋਰ ਬਹੁਤ ਸਾਰੀਆਂ ਗੱਲਾਂ ਹੁੰਦੀਆਂ।
ਨਹੀਂ ਵਧੀਆ ਸਭ, ਮੈਂ ਆਪ ਪੈਨਸ਼ਨ ਲਵਾਈ ਹੁਣ, ਬੁਢਾਪਾ ਪੈਨਸ਼ਨ, ਵਧੀਆ ਕੰਮ ਲਿਆ।
ਫਿਰ ਤੁਹਾਨੂੰ ਲੱਗਦਾ ਵੀ ਕੰਮਾਂ ਨੂੰ ਦੇਖ ਕੇ ਵੋਟ ਪੈ?
ਵੋਟ ਕੰਮ ਨੂੰ ਬਣੀ ਯਾਰ ਕੀ। ਹੂੰ
ਪਰ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਤਾਂ ਕੰਮ ਕੋਈ ਅਜੇ ਤੱਕ ਕੀਤਾ ਨਹੀਂਗਾ, ਫਿਰ ਉਹਨਾਂ ਨੂੰ ਤੁਸੀਂ ਕਿੱਦਾਂ ਮੁਕਾਬਲੇ 'ਚ ਲੈ ਲਿਆ?
ਪਤਾ ਕੀ ਚੱਕਰ ਆ, ਉਹ ਚੱਕਰ ਇੱਕੋ ਗੱਲ ਗਲਤ ਕਰਕੇ ਕੰਮ ਬੜਾ ਵਧੀਆ ਕਰਨ ਦੇ ਸੀ, ਜਿਹੜਾ ਸਿੱਧਾ ਕਹਿੰਦੇ ਸੀ ਖਾਲਿਸਤਾਨ ਚਾਹੀਦਾ, ਅਸੀਂ ਹੌਲੀ ਹੌਲੀ ਕਰਨਾ ਚਾਹੀਦਾ ਉਹਨਾਂ ਨੂੰ, ਵੀ ਜਨਤਾ ਨੂੰ ਨਾਲ ਲਾਉਂਦੇ ਜਦੋਂ ਤਾਂ ਕਰਦੇ ਸੀ, ਵੀਰਾਂ ਕੱਢਦੇ ਸੀ। ਉਹ ਕਾਲੇ ਦੇ ਬਹਿ ਗਏ, ਅੰਮ੍ਰਿਤ ਸ਼ਾਹ ਨਾਲ ਪੰਗਾ ਲੈ ਲਿਆ ਸਿੱਧਾ ਹੀ, ਉਹਨਾਂ ਚੁੱਕ ਕੇ ਅੰਦਰ ਸੁੱਟਤਾ।
ਸੋ ਇਸ ਵਾਰੀ ਮੁਕਾਬਲਾ ਫਿਰ
ਦੋ ਅੰਮ੍ਰਿਤਪਾਲ ਝਾੜੂ ਬਸ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ? ਕਿਵੇਂ ਦੇਖਦੇ ਹੋ ਲੋਕ ਸਭਾ ਹਲਕਾ?
ਇਹੋ ਹੀ ਜਿਹੜੀ ਗੱਲ ਇਹ ਕਹਿਣ ਦੇ ਇਹੋ ਹੀ ਹੋਣੀ ਹੈ, ਦੋਵਾਂ ਦਾ ਹੀ।
ਸਹਿਮਤ ਹੋ ਇਹਨਾਂ ਦੇ ਨਾਲ ਤੁਸੀਂ?
ਹਾਂਜੀ, ਦੋਵਾਂ ਦਾ ਹੀ।
ਦੋਵਾਂ ਦਾ ਮੁਕਾਬਲਾ ਰਹੂਗਾ।
ਉਹ ਸਾਡੇ ਏਰੀਏ 'ਚ ਹੁਣ ਏਡੀਓ ਆ, ਉਹਨੇ ਵੀ ਵਧੀਆ ਕੰਮ ਕਰਨ ਡਿਆ ਲਾਗੇ ਬੰਨੇ ਬਣਾ।
ਪਰ ਕਈ ਲੋਕਾਂ ਦੇ ਵੀ ਨੌਜਵਾਨ ਤੁਰੇ ਫਿਰਦੇ ਆ ਜੀ, ਵੀ ਹੋਰ ਕਿਸੇ ਦੀ ਵੋਟ ਨਹੀਂ ਪੈਣੀ, ਤੁਹਾਨੂੰ ਲੱਗਦਾ?
ਨਹੀਂ, ਵੋਟ ਕੰਮ ਨੂੰ ਵੇਖ ਕੇ ਪੈਣੀ।
ਹੂੰ
ਹਾਂ।
ਸੋ ਬਿਲਕੁਲ ਭਾਈ ਸਾਹਿਬ ਇੱਕ ਹੋਰ ਆਂਦੇ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ? ਕਿਵੇਂ ਦੇਖਦੇ ਹੋ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕੌਣ ਅੱਗੇ ਰਹਿ ਸਕਦਾ ਇਸ ਵਾਰ?
ਮੁਕਾਬਲਾ ਸਖਤ ਆ। ਅੰਮ੍ਰਿਤਪਾਲ ਦੇ ਆਉਣ ਨਾਲ ਜਿਹੜੀ ਸਥਿਤੀ ਆ ਉਹ ਆ ਰੌਚਕ ਹੋ ਗਈ ਆ। ਮੁਕਾਬਲਾ ਮੇਨ ਜਿਹੜਾ ਹੈਗਾ ਉਹ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਅੰਮ੍ਰਿਤਪਾਲ, ਇਹਨਾਂ ਤੇ ਇਹਨਾਂ ਦੇ ਵਿੱਚ। ਅਕਾਲੀ ਦਲ ਥੋੜ੍ਹਾ ਪਛੜਿਆ ਹੋਇਆ ਇਸ।
ਪਰ ਅਕਾਲੀ ਦਲ ਤਾਂ ਵਲਟੋਹਾ ਸਾਹਿਬ ਤਾਂ ਬਹੁਤ ਦਾਅਵੇ ਵੱਡੇ ਕਰ ਰਹੇ ਆ ਜੀ, ਉਹ ਕਹਿੰਦੇ ਕਿ ਅਸੀਂ
ਕਦੀ ਕੋਈ ਲੀਡਰ ਆਂਦਾ ਵੀ ਮੈਂ ਹਾਰ ਜਾਣਾ, ਉਹ ਲੀਡਰ ਤਾਂ ਹਮੇਸ਼ਾ ਆਂਦਾ ਵੀ ਮੈਂ ਜਿੱਤਿਆ ਵਾਂ, ਪਹਿਲੇ ਨੰਬਰ ਤੇ ਆ। ਪਰ ਜੋ ਮੌਜੂਦਾ ਸਥਿਤੀ ਆ ਉਹ ਵੇਖ ਕੇ ਇੱਦਾਂ ਲੱਗ ਰਿਹਾ।
ਕਾਂਗਰਸ ਦੇ ਕੰਮਾਂ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਪਿਛਲੇ ਜਿਹੜੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਵੀ ਵਧੀਆ ਕੰਮ ਹੋਏ ਆ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦਾ ਵੀ ਮਜ਼ਬੂਤ ਪੱਖ ਹੈ ਇੱਥੇ?
ਕਾਂਗਰਸ ਦੇ ਇੱਕ ਮਿੰਟ ਸਾਈਡ ਤੇ ਜੀ। ਕਾਂਗਰਸ ਨੇ ਕੁਝ ਕੰਮ ਕਰਾਏ ਹੈਗੇ ਆ ਕੁਝ ਨਾ ਕੁਝ ਹਾਈ ਲੈਵਲ ਦੇ ਉੱਤੇ, ਪਰ ਜਿੱਦਾਂ ਮਨਮੋਹਨ ਸਿੰਘ ਦੀ ਗੌਰਮੈਂਟ ਸੀ ਉਹਦੀ ਕਾਰਗੁਜ਼ਾਰੀ ਬਹੁਤ ਵਧੀਆ ਸੀ। ਉਹਦੇ ਮੁਤਾਬਕ ਜਿੱਦਾਂ ਮੋਦੀ ਨੇ ਨੋਟਬੰਦੀ ਕੀਤੀ ਆ ਜਾਂ ਹੋਰ ਕੰਮ ਕੀਤੇ ਆ, ਉਹਦਾ ਲੋਕਾਂ 'ਤੇ ਪ੍ਰਭਾਵ ਜਿਹੜਾ ਬਹੁਤਾ ਵਧੀਆ ਨਹੀਂ ਪਿਆ।
ਤੇ ਉਸ ਤੋਂ ਬਾਅਦ ਜਿਹੜਾ ਹੁਣ ਆਮ ਆਦਮੀ ਪਾਰਟੀ ਨੂੰ ਵੀ ਤੁਸੀਂ ਰੱਖਿਆ ਲਿਸਟ ਦੇ ਵਿੱਚ ਕਿ ਮੁਕਾਬਲਾ ਉਹਨਾਂ 'ਚ ਵੀ ਰਹੂਗਾ, ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਉਹ ਕਹਿੰਦੇ ਸਾਡੇ ਕੰਮਾਂ ਨੂੰ ਵੋਟ ਪਾਇਓ।
ਆਮ ਆਦਮੀ ਪਾਰਟੀ ਨੇ ਜੇ ਆਪਾਂ ਰੋਡ ਲੈਵਲ ਦੀ ਗੱਲ ਕਰੀਏ ਤੇ ਸੜਕਾਂ ਛੁੜਕਾਂ ਬਣਵਾਈਆਂ, ਕੰਮ ਕੀਤੇ ਆ, ਪਰ ਨਸ਼ਾ ਜਿਹੜਾ ਵਾ ਉਹ ਕੰਟਰੋਲ ਨਹੀਂ ਹੋਇਆ। ਜਿਹੜਾ ਮੇਨ ਮੁੱਦਾ ਨਸ਼ੇ ਦਾ ਵਾ ਨਾ, ਨਸ਼ਾ ਅਜੇ ਤੱਕ ਜਿਹੜਾ ਪੂਰਾ ਕੰਟਰੋਲ ਨਹੀਂ ਹੋਇਆ। ਨਸ਼ਾ ਆਮ ਤੌਰ ਤੇ ਖੁੱਲ੍ਹੇਆਮ ਵਿਕ ਰਿਹਾ ਹਾਲੇ ਵੀ, ਉਹਦਾ ਕਰਕੇ ਲੋਕਾਂ ਦੇ ਵਿੱਚ ਜਿਹੜਾ ਨਾ ਰੋਸ ਹੈਗਾ ਥੋੜ੍ਹਾ ਜਿਹਾ।
ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁਕਾਬਲੇ ਫਿਰ ਕਿਉਂ ਦੇਖਦੇ ਹੋ? ਉਹ ਤਾਂ ਅਜੇ ਤੱਕ ਕਦੀ ਆਏ ਨਹੀਂ, ਲੋਕ ਉਧਰ ਨੂੰ ਕਿਉਂ ਤੁਰੇ ਹੋਏ ਆ? ਕੀ ਵਿਸ਼ਵਾਸ ਨਹੀਂ ਰਿਹਾ ਪੁਰਾਣੀਆਂ ਸਰਕਾਰਾਂ ਦੇ ਉੱਤੇ?
ਇਹ ਨਾ ਇਹ ਹਲਕਾ ਜਿਹੜਾ ਵਾ ਨਾ, ਇਹ ਪੰਥਕ ਹਲਕਾ ਵਾ। ਜਿਹਦਾ ਸਿਮਰਨਜੀਤ ਸਿੰਘ ਮਾਨ ਸਾਢੇ ਚਾਰ ਲੱਖ ਵੋਟਾਂ ਇੱਥੋਂ ਜਿੱਤੇ ਸੀ, ਉਸੇ ਤਰ੍ਹਾਂ ਹੀ ਲੋਕਾਂ ਦਾ ਦਿੱਲੀ ਰੁਝਾਨ ਆ ਥੋੜ੍ਹਾ ਜਿਹਾ ਅੰਮ੍ਰਿਤਪਾਲ ਵੱਲ। ਸੈਕਿੰਡ ਲਈ ਉਹਨੇ ਨਸ਼ਾ ਰੋਕਣ ਲਈ ਉਹਨੇ ਦਾ ਸੈਂਟਰ ਵਗੈਰਾ ਬਣਾਇਆ ਸੀ ਉਹਨੇ ਆਪ ਹੀ, ਉਹ ਲੋਕਾਂ ਨੂੰ ਕੰਮ ਚੰਗਾ ਲੱਗਾ ਸੀ। ਬਾਅਦ ਦੇ ਵਿੱਚ ਕੋਈ ਕੁਝ ਗਲਤੀਆਂ ਹੋਈਆਂ ਉਹਦੇ ਕੋਲ, ਪਰ ਫਿਰ ਵੀ ਲੋਕੀ ਆਪ ਮੁਹਾਰੇ ਤੁਰੇ ਹੋਏ ਆ।
ਪਰ ਵਲਟੋਹਾ ਸਾਹਿਬ ਕਹਿੰਦੇ ਵੀ ਪੰਥਕ ਪਾਰਟੀ ਸਾਡੀ ਹੈ, ਪੁਰਾਣੀ ਪਾਰਟੀ ਪੰਥਕ ਹੁੰਦੀ ਹੈ ਜਾਂ ਫਿਰ ਇੱਕ ਸਾਲ ਪਹਿਲਾਂ ਆਇਆ ਨੌਜਵਾਨ ਪੰਥਕ ਹੋ ਗਿਆ, ਅੰਮ੍ਰਿਤ ਛਕਿਆ ਤੇ ਪੰਥਕ ਬਣ ਗਿਆ ਜੀ?
ਅਕਾਲੀ ਦਲ ਦੀਆਂ ਕਰਤੂਤਾਂ ਤੁਸੀਂ ਵੇਖੀਆਂ ਹੀ ਆ ਵੀ ਕੀ ਕੀਤਾ ਕੀ ਨਹੀਂ। ਸਿਰਸੇ ਵਾਲੇ ਨੂੰ ਲੈ ਕੇ ਵੇਖ ਲਓ, ਆਪੇ ਮਾਫੀ ਮੰਗ ਦੇਤੀ, ਬਗੈਰ ਮੰਗੇ ਮਾਫੀ ਦੇਤੀ। ਇਹ ਕੋਈ ਪੰਥਕ ਬੰਦਾ ਇਹੋ ਜਿਹਾ ਕੰਮ ਕਰ ਸਕਦਾ ਵਾ? ਇਸ ਕਰਕੇ ਇਹ ਤਾਂ ਕਹਿਣਾ ਵਾ ਵੀ ਮੈਂ ਪੰਥਕ ਆ। ਅੰਮ੍ਰਿਤਸਰ ਜਿਹੜਾ ਅੰਮ੍ਰਿਤਸਰ ਸ਼ਹਿਰ ਜਿਹੜਾ ਵਾ, ਇਹਨਾਂ ਕੋਲ ਸਿੱਖ ਕੈਂਡੀਡੇਟ ਨਹੀਂ ਮਿਲਿਆ ਇਹਨਾਂ ਨੂੰ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਲੋਕ ਸਭਾ ਹਲਕੇ ਦੀ। ਇਹ ਪੰਥਕ ਕਹਿ ਰਿਹਾ ਆਪਣੇ ਆਪ ਨੂੰ, ਤੁਸੀਂ ਆਪ ਸਿਆਣੇ ਜੋ।
ਸੋ ਬਿਲਕੁਲ ਇਹਨਾਂ ਦਾ ਜਿਹੜਾ ਕਹਿਣਾ ਵੀ ਤਿੰਨ ਧਿਰਾਂ ਦੇ ਵਿੱਚ ਮੁਕਾਬਲਾ ਰਹੂਗਾ, ਪਰ ਦੇਖਣ ਵਾਲੀ ਗੱਲ ਇਹ ਕਿ ਸਤਿ ਸ਼੍ਰੀ ਅਕਾਲ ਜੀ। ਅੱਛਾ ਤੁਸੀਂ ਕਰ ਲਈ, ਤੁਸੀਂ ਠੀਕ ਹੈ ਕੰਮ ਕਰ ਤੁਹਾਡਾ? ਚਲੋ ਵਧੀਆ। ਵੀਰ ਹੋਰੀ ਇੱਧਰ ਖਰੀਦੋ ਫਰੋਖਤ ਕਰ ਰਹੇ। ਭਾਜੀ ਕਿਵੇਂ ਹੋ, ਠੀਕ ਠਾਕ? ਕੀ ਲੱਗਦਾ ਖਡੂਰ ਸਾਹਿਬ ਹਲਕਾ, ਲੋਕ ਸਭਾ ਹਲਕਾ, ਕੌਣ ਬਾਜੀ ਮਾਰ ਸਕਦਾ?
ਕੌਣ ਬਾਜੀ ਮਾਰ ਸਕਦਾ? ਜਿਹੜਾ ਮਰਜ਼ੀ ਮਾਰ ਜੇ ਭਾਜੀ, ਆਪਾਂ ਨੂੰ ਇਹਦੇ ਵਿੱਚ ਕਿਹੜੀ ਗੱਲ ਹੈ।
ਵੋਟ ਦੀ ਤਾਕਤ ਤਾਂ ਆਮ ਬੜੀ ਹੁੰਦੀ ਲੋਕਤੰਤਰ ਦੇ ਵਿੱਚ, ਤੁਸੀਂ ਤੁਸੀਂ ਕਿਉਂ ਚਾਹੁੰਦੇ ਵੀ ਜਿਹੜਾ ਮਰਜ਼ੀ ਮਾਰ ਜੇ ਬਾਜੀ? ਤੁਹਾਨੂੰ ਲੱਗਦਾ ਨਹੀਂ ਵੀ ਕੋਈ ਚੰਗਾ ਕੈਂਡੀਡੇਟ ਅੱਗੇ ਜਾਣਾ ਚਾਹੀਦਾ?
ਭਾਵੇਂ ਆ ਜੇ ਚੰਗਾ, ਭਾਵੇਂ ਆ ਜੇ ਮਾੜਾ, ਕੰਮ ਤੇ ਪੈਸਿਆਂ ਦਾ ਹੀ ਹੁੰਦਾ ਭਾਜੀ। ਜਦੋਂ ਤੁਸੀਂ ਕੱਲ ਫਸ ਗਏ ਨਾ ਕਿਤੇ ਵੀ, ਅਗਲਿਆਂ ਜਿਹਨੂੰ ਜਿਹਦੇ ਆਖਿਆ ਵੀ ਵੋਟ ਪਾਈ ਹੋਏ ਨਾ, ਉਹਨੇ ਵੀ ਆਖਣਾ ਆਇਆ ਥਾਣੇ ਤੇ ਇੰਨੇ ਲੱਗਣੇ ਹੀ, ਅੱਧੇ ਉਹਨਾਂ ਖਾਣੇ ਤੇ ਅੱਧੇ ਉਹਨਾਂ ਖਾਣੇ ਹੀ, ਬਸ ਆਹ ਕੰਮ ਹੀ।
ਫਿਰ ਲੋਕਾਂ ਦੇ ਮੁੱਦੇ ਲੋਕ ਸਭਾ ਦੇ ਵਿੱਚ ਚੁੱਕਣੇ, ਆਪਣੇ ਪੰਜਾਬ ਦੇ ਮੁੱਦਿਆਂ ਨੂੰ ਲੋਕ ਸਭਾ 'ਚ ਚੁੱਕਣਾ, ਤੁਹਾਨੂੰ ਲੱਗਦਾ ਵੀ ਪਹਿਲਾਂ ਹੋ ਸਕਿਆ ਕਦੇ ਇਦਾਂ ਵੀ ਪੰਜਾਬ ਦੇ ਮੁੱਦੇ ਪੁਰਾਣੇ ਜਿਹੜੇ ਚੁਣ ਕੇ ਗਏ ਸੀ ਉਹਨਾਂ ਨੇ ਚੁੱਕੇ ਆ?
ਇਦਾਂ ਹੀ ਅਸੀਂ ਇਦਾਂ ਹੀ ਵੇਖਣ ਡਿਆ ਜਿਉਂ ਐਡੇ ਹੋਏ ਆ। ਕੋਈ ਕੰਮ ਪੈਸਿਆਂ ਤੋਂ ਬਗੈਰ ਤੇ ਕਿਸੇ ਦਾ ਕੋਈ ਕੰਮ ਹੁੰਦਾ ਨਹੀਂ ਆ। ਜਿੰਨੇ ਦਿਨ ਬਣਦੇ ਉਹਨੇ ਦਿਨ ਹੱਥ ਜੋੜਦੇ ਸਾਰੇ, ਬਾਅਦ ਚ ਕੋਈ ਕਿਸੇ ਨੂੰ ਪੁੱਛਦਾ ਨਹੀਂ।
ਤੁਹਾਨੂੰ ਲੱਗਦਾ ਕੋਈ ਵੀ ਚੁਣ ਕੇ ਚੱਲ ਜੇ ਕੋਈ ਫਰਕ ਨਹੀਂ ਪੈਂਦਾ?
ਕੋਈ ਫਰਕ ਹੀ ਨਹੀਂ ਪੈਂਦਾ, ਇਦਾਂ ਹੀ ਆ। ਮੈਂ ਤੇ ਅੱਜ ਤੱਕ ਵੇਖਿਆ ਨਹੀਂ ਕਿ ਕੋਈ ਜਿਹਨੇ ਕੰਮ ਬਹੁਤ ਵਧੀਆ ਕੀਤਾ ਹੋਵੇ ਕਿ ਜਾਂ ਹਾਂ ਬਈ ਸਾਰੇ ਕੰਮ। ਹੂੰ।
ਤੁਸੀਂ ਕਿਵੇਂ ਦੇਖਦੇ ਹੋ ਸਰ?
ਠੀਕ ਆ ਸਰ, ਵਧੀਆ ਵਾ। ਜਿਹੜਾ ਵੀ ਕੈਂਡੀਡੇਟ ਆਊਗਾ ਆਪਣੇ ਵੱਲੋਂ ਵਧੀਆ ਕਰਨ ਦੀ ਕੋਸ਼ਿਸ਼ ਕਰੂਗਾ।
ਸਾਰਿਆਂ ਨੂੰ ਸ਼ੁਭ ਇੱਛਾਵਾਂ ਤੁਹਾਡੀਆਂ।
ਸਾਰਿਆਂ ਨੂੰ ਜੀ, ਜਿਹੜਾ ਆ ਗਿਆ ਬੱਲੇ ਬੱਲੇ ਆ।
ਬਿਲਕੁਲ। ਤੁਹਾਡੀ ਵੋਟ ਬਣੀ ਹੈ ਵੀਰ?
ਬਣੂਗੀ ਯਾਰ, ਕੀ ਬਣੂਗੀ।
ਹੈ ਕੀ ਬਣ ਜਾਣੀ?
ਹਾਂਜੀ।
ਕੀ ਲੱਗਦਾ, ਕੀ ਕਹਿੰਦੀ ਹਵਾ ਖਡੂਰ ਸਾਹਿਬ ਦੀ?
ਖਡੂਰ ਸਾਹਿਬ ਦੀ ਭਾਈ ਅੰਮ੍ਰਿਤਪਾਲ ਸਿੰਘ ਨੂੰ, ਕਿਉਂਕਿ ਸਾਰੇ ਆ ਕੇ ਹੋ ਗਏ ਆ, ਸਾਰਿਆਂ ਨੂੰ ਅਪਲਾਈ ਕਰ ਲਿਆ ਵਾ, ਇੱਕ ਹੀ ਹੁਣ ਆਪਸ਼ਨ ਹੈ।
ਪਰ ਜਿਨ੍ਹਾਂ ਨੇ ਕਰ ਚੁੱਕੇ ਆ ਉਹ ਵੀ ਤਾਂ ਦਾਅਵੇ ਵੱਡੇ ਕਰਦੇ ਵੀ ਅਸੀਂ ਕੰਮ ਬਹੁਤ ਕੀਤੇ ਆ। ਜਿਹੜੇ ਪੁਰਾਣੇ ਰਹਿ ਚੁੱਕੇ ਉਹ ਵੀ ਕਹਿੰਦੇ ਵੀ ਵੱਡੇ ਕੰਮ ਅਸੀਂ ਕੀਤੇ ਆ। ਜਿਹੜੇ ਹੁਣ ਆ ਰਹੇ, ਹੁਣ ਚੱਲ ਰਹੇ, ਉਹ ਵੀ ਕਹਿੰਦੇ ਅਸੀਂ ਬਹੁਤ ਕੁਝ ਕੀਤਾ। ਤੇ ਹੁਣ ਦੋ ਸਾਲਾਂ ਦੇ ਵਿੱਚ ਉਹ ਕਹਿੰਦੇ ਅਸੀਂ ਤਾਂ ਲਹਿਰਾ ਬਹਿਰਾ ਕਰਤੇ। ਤੁਸੀਂ ਬੋਰਡ ਨਹੀਂ ਦੇਖੇ? ਬੜੇ ਬੋਰਡ ਲੱਗੇ ਹੋਏ ਆ, ਝੰਡੇ ਲੱਗੇ ਹੋਏ ਆ, ਪ੍ਰਚਾਰ ਚੱਲ ਰਿਹਾ ਵੀ ਅਸੀਂ ਕੰਮ ਬੜਾ ਕੀਤਾ ਜੀ, ਅਸੀਂ ਬਿਜਲੀ ਮੁਫਤ ਦਿੱਤੀ ਹੈ, ਅਸੀਂ ਮੁਹੱਲਾ ਕਲੀਨਿਕ ਦੇ ਦਿੱਤੇ, ਬਹੁਤ ਹੋਰ ਸਹੂਲਤਾਂ ਦੇ ਦਿੱਤੀਆਂ।
ਵੋਟਾਂ ਲੋਨ ਨਾਲ ਥੋੜ੍ਹਾ ਹੋਣਾ ਵਾ, ਵੋਟਾਂ ਨੇ ਥੋੜ੍ਹਾ ਸਾਰਾ ਕੁਝ ਕਰਨਾ, ਆਪ ਨੂੰ ਵੀ ਥੋੜ੍ਹਾ ਬਹੁਤਾ ਕਰਨਾ ਪੈਣਾ ਕੁਝ। ਸਾਰਿਆਂ ਨੂੰ ਅਪਲਾਈ ਕਰਕੇ ਵੇਖ ਲਿਆ, ਹੁਣ ਭਾਈ ਅੰਮ੍ਰਿਤਪਾਲ ਅੰਮ੍ਰਿਤਪਾਲ ਸਿੰਘ ਨੂੰ ਵੀ ਕਰੋ।
ਤੁਸੀਂ ਕਿਹੜੀ ਗੱਲਾਂ ਤੋਂ ਨਿਰਾਸ਼ ਹੋ ਬਾਕੀਆਂ ਤੋਂ? ਕੀ ਨਹੀਂ ਹੋ ਸਕਿਆ ਜਿਹੜਾ ਤੁਹਾਨੂੰ ਲੱਗਦਾ ਹੋਣਾ ਚਾਹੀਦਾ ਸੀ?
ਨਿਰਾਸ਼ ਨਹੀਂ ਕੋਈ, ਮਤਲਬ ਹੋਇਆ ਨਹੀਂ ਕੁਝ, ਹੋਣਾ ਚਾਹੀਦਾ ਜੋ ਹੋਣਾ ਚਾਹੀਦਾ, ਜੋ ਕਿਹਾ ਉਹ ਹੋਇਆ ਨਹੀਂ।
ਜੋ ਕਿਹਾ ਗਿਆ ਉਹ ਹੋਇਆ ਨਹੀਂ, ਜੋ ਵਾਅਦੇ ਕੀਤੇ ਸੀ ਪੂਰੇ ਨਹੀਂ ਹੋਏ ਤੁਹਾਨੂੰ ਲੱਗਦਾ?
ਹੂੰ ਹੂੰ ਦੂਜੇ ਵਾਅਦੇ ਹੀ ਹੋਏ ਆ, ਜੋ ਆਪਣੀ ਸੋਚ ਤੇ ਪਰੇ,
ਉਹ ਕੀ?
ਆਪਣੀ ਸੋਚ ਤੋਂ ਪਰੇ ਉਹਨਾਂ ਨੇ ਕੀਤੇ ਜੋ ਨਹੀਂ ਹੋ ਸਕਦੇ। ਜਿੱਦਾਂ ਹੁਣ ਮੂਸੇ ਵਾਲਾ ਮਾਰਤਾ ਹੈ ਨਾ, ਉਹ ਵੀ ਨਹੀਂ ਸੋਚ ਤੋਂ ਪਰੇ।
ਜੋ ਸੋਚਿਆ ਵੀ ਨਹੀਂ ਸੀ ਉਹ ਹੋ ਗਿਆ, ਜੋ ਕਿਹਾ ਸੀ ਉਹ ਨਹੀਂ ਹੋਇਆ।
ਸਹੀ ਗੱਲ ਆ।
ਜੋ ਨਹੀਂ ਸੋਚਿਆ ਸੀ ਉਹ ਹੋ ਗਿਆ, ਜੋ ਕਿਹਾ ਸੀ ਉਹ ਨਹੀਂ ਹੋਇਆ। ਸੋ ਅਜਿਹੀਆਂ ਚਰਚਾਵਾਂ ਵੀ ਹੈ। ਨੌਜਵਾਨ ਦਾ ਕਹਿਣਾ ਕਿ ਭਾਈ ਅੰਮ੍ਰਿਤਪਾਲ ਸਿੰਘ। ਕਿਵੇਂ ਹੋ ਬਾਬਾ ਜੀ, ਠੀਕ ਠਾਕ, ਚੜ੍ਹਦੀ ਕਲਾ? ਕੀ ਦੇਖਦੇ ਹੋ ਖਡੂਰ ਸਾਹਿਬ ਦੇ ਵਿੱਚ ਐਤਕੀ ਬੜਾ ਪ੍ਰਚਾਰ ਚੱਲ ਰਿਹਾ ਜੀ, ਕੌਣ ਬਾਜੀ ਮਾਰ ਸਕਦਾ?
ਵੇਖੋ ਜੀ, ਗੱਲ ਕਿਸਮਤ ਤੇ ਆ।
ਕਿਸਮਤ ਹੈ ਜੀ, ਕਿਸਮਤ ਤਾਂ ਕਹਿੰਦੇ ਲੋਕਾਂ ਨੇ ਬਣਾਉਣੀ ਆ, ਲੋਕਾਂ ਨੇ ਵੋਟ ਪਾਉਣੀ ਹੈ ਤੇ ਕਿਸਮਤ ਕਿਸੇ ਦੀ ਬਣ ਜਾਣੀ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਿਹਦਾ ਜ਼ੋਰ ਆ?
ਚੋਰ ਵੇਖੋ ਜੀ, ਹੁਣ ਜਨਤਾ ਦੇ ਨਾਲ ਹੀ ਆ।
ਗੋਲ ਮੋਲ ਹੀ ਕਰ ਰਹੇ ਹੋ ਗੱਲ।
ਹਾਂਜੀ।
ਤੈਨੂੰ ਲੱਗਦਾ ਠੀਕ ਹੈ, ਸਾਰੇ ਠੀਕ ਹੈ?
ਵੇਖੋ ਜੀ, ਜੇ ਤੇ ਸੁਭਾਅ ਬਦਲਣਾ, ਜ਼ਿੰਦਗੀ ਬਦਲਣੀ ਆ, ਠੀਕ ਹੈ ਜੀ, ਤੇ ਫਿਰ ਤੇ ਆਪਣੀ ਕੌਮ ਦੇ ਸਿਰ ਤੇ ਚੱਲਣਾ ਚਾਹੀਦਾ।
ਕੌਮ ਦੇ ਕੀ ਕਰਨਾ ਚਾਹੀਦਾ?
ਹਾਂਜੀ, ਕੌਮ ਦੇ ਸਿਰ ਤੇ ਚੱਲਣਾ ਚਾਹੀਦਾ।
ਕੌਮ ਤਾਂ ਸਾਰੇ ਆਪਣੇ ਆਪ ਨੂੰ ਕਹਿੰਦੇ ਅਸੀਂ ਕੌਮ ਦੇ ਹੀ ਆ ਜੀ। ਸਾਰੇ ਲੀਡਰ ਕਹਿੰਦੇ ਮੈਂ ਪੰਥਕ ਆ ਜੀ, ਵਿਰਸਾ ਸਿੰਘ ਜੀ ਕਹਿੰਦੇ ਮੈਂ ਪੰਥਕ ਆ, ਕੁਲਵੀਰ ਜੀਰਾ ਕਹਿੰਦੇ ਮੈਂ ਪੰਥਕ ਆ ਜੀ, ਫਿਰ ਕੌਮ ਦੇ ਸਿਰ ਤੇ ਕੌਣ ਆ?
ਬਾਕੀ ਵੇਖੋ ਜੀ, ਆਪਣਾ ਸੁਭਾਅ ਬਦਲਣਾ ਚਾਹੀਦਾ, ਜ਼ਿੰਦਗੀ ਫੇਰ ਬਦਲਣੀ ਹੈ। ਹਾਂਜੀ।
ਸੁਭਾਅ ਬਦਲਣਾ ਪਊਗਾ, ਜ਼ਿੰਦਗੀ ਫਿਰ ਬਦਲਣੀ ਆ। ਰੁਕੇ ਬਜ਼ੁਰਗੋ, ਕਿਵੇਂ ਹੋ ਜੀ, ਠੀਕ ਠਾਕ? ਕੀ ਲੱਗਦਾ ਜੀ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕੌਣ ਬਾਜੀ ਮਾਰ ਸਕਦਾ?
ਇਹ ਤੇ ਹੁਣ ਸੁਣੀਦਾ ਤਾਂ ਜ਼ਿਆਦਾ ਅੰਮ੍ਰਿਤਪਾਲ ਹੀ ਆ, ਜ਼ਿਆਦਾ ਤੇ ਇਹੋ ਸੁਣੀਦਾ ਜੀ।
ਬਾਕੀ ਫਿਰ ਲੀਡਰ ਜਿਹੜੇ ਹੈਗੇ ਆ ਜੀ ਉਹਦੇ ਵੀ ਦਾਅਵੇ ਕਰਦੇ ਜੀ।
ਬਾਕੀ ਸਾਰੇ ਆਪੋ ਆਪਣੇ ਥਾਂ ਠੀਕ ਆ, ਮਾੜਾ ਨੀ, ਜਿਹੜਾ ਕੰਮ ਕਰੂਗਾ ਉਹੀ ਠੀਕ ਆ।
ਹੂੰ ਕੰਮ ਜਿਹੜਾ ਕਰੂਗਾ ਜੀ ਉਹਦਾ ਪਤਾ ਕਿੱਦਾਂ ਲੱਗੂਗਾ ਜੀ ਕੌਣ ਕਰੂਗਾ?
ਹਾਂਜੀ, ਪਤਾ ਲੱਗ ਹੀ ਜਾਂਦਾ ਜਦੋਂ ਕੰਮ ਕਰੇ ਫਿਰ ਪਤਾ ਲੱਗ ਹੀ ਜਾਂਦਾ। ਹਾਂਜੀ।
ਤਾਂ ਬਿਲਕੁਲ ਇਹ ਕਹਿੰਦੇ ਕਿ ਹਵਾ ਜਿਹੜੀ ਹੈਗੀ ਆ ਅੰਮ੍ਰਿਤਪਾਲ ਸਿੰਘ ਦੀ ਹੈ।
ਕਿਵੇਂ ਹੋ ਜੀ? ਠੀਕ ਠਾਕ? ਕੀ ਲੱਗਦਾ ਇਸ ਵਾਰੀ ਖਡੂਰ ਸਾਹਿਬ ਦੇ ਲੋਕ ਕਿਹਨੂੰ ਭੇਜਣਗੇ?
ਅੰਮ੍ਰਿਤਪਾਲ।
ਅੰਮ੍ਰਿਤਪਾਲ ਨੂੰ ਜੀ?
ਹਾਂਜੀ ਹਾਂਜੀ।
ਬਾਕੀ ਧੁਰੰਦਰ ਜਿਹੜੇ ਬੈਠੇ ਜੀ ਪੁਰਾਣੇ ਲੀਡਰ?
ਸਾਰੇ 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 ਖਤਮ ਹੋਣਗੇ, ਸਾਰੇ ਰਹਿ ਜਾਣਗੇ। ਅੰਮ੍ਰਿਤਪਾਲ ਅੰਮ੍ਰਿਤਪਾਲ ਜੀ। ਹਰ ਇੱਕ ਦੀ ਆਵਾਜ਼ ਇਹੋ ਹੀ ਹੈ, ਧੱਕੇ ਨਾਲ ਅੰਦਰ ਕੀਤਾ ਉਹਨੂੰ, ਇਸ ਤਰ੍ਹਾਂ ਕਰਕੇ ਕੀਤਾ, ਇਸ ਕਰਕੇ ਅੰਮ੍ਰਿਤਪਾਲ ਹੀ ਜਿੱਤੂਗਾ। ਤੇ ਲੋਕਾਂ ਦਾ ਪਿੰਡਾਂ ਦੇ ਵਿੱਚ ਪੰਚਾਇਤਾਂ ਨੇ ਮਤੇ ਪਾਸ ਕਰ ਲਿਆ ਵੀ ਅੰਮ੍ਰਿਤਪਾਲ ਨੂੰ ਹੀ ਵੋਟਾਂ ਪਾਵਾਂਗੇ।
ਅੱਛਾ ਜੀ।
ਹਾਂਜੀ ਹਾਂਜੀ।
ਤੁਹਾਡੇ ਪਿੰਡਾਂ 'ਚ ਇੱਧਰ ਹੋਇਆ?
ਹਾਂਜੀ ਹਾਂਜੀ ਹਾਂਜੀ, ਸਾਰੇ ਪਿੰਡਾਂ 'ਚ ਇਕੱਠ ਕੀਤਾ। ਹਾਂਜੀ।
ਕੀ ਲੱਗਦਾ ਭਾਜੀ ਇਸ ਵਾਰੀ ਲੋਕ ਸਭਾ ਚੋਣਾਂ ਖਡੂਰ ਸਾਹਿਬ ਕੌਣ ਅੱਗੇ ਜਾਊਗਾ?
ਅੰਮ੍ਰਿਤਪਾਲ ਲੈ ਜੂ ਸੀਟ ਐਰ ਕੇ।
ਵੀ ਬਾਕੀ ਪੁਰਾਣੇ ਲੀਡਰ ਕਿੱਥੇ ਜਾਣਗੇ ਜੀ? ਮੈਂ ਸਾਰਿਆਂ ਦੇ ਮੂੰਹੋਂ ਇੱਕੋ ਗੱਲ ਸੁਣ ਰਿਹਾ ਬਾਰ-ਬਾਰ, ਤੇ ਬਾਕੀ ਲੀਡਰ?
ਬਾਕੀ ਲੀਡਰ ਇੱਥੇ ਰਹਿਣਗੇ, ਇਹ ਨਹੀਂ ਕੋਈ ਗੱਲ, ਪਰ ਕਿਸੇ ਦਾ ਕੰਮ ਕਰਾਇਆ ਹੋਵੇ ਤੇ ਗਾੜੀ ਆਉਣ। ਜਦੋਂ ਕਿਸੇ ਦਾ ਕੰਮ ਹੀ ਨਹੀਂ ਕਰਾਉਣਾ, ਲਾਰੇ ਪੱਪੇ ਲਾਈ ਜਾਣੇ ਆ। ਲੋਕ ਅੱਜ ਕੱਲ੍ਹ ਸਿਆਣੇ ਹੋ ਗਏ ਆ, ਜਿਹੜਾ ਕੰਮ ਕੱਢਦਾ ਲੋਕ ਉਹਦੇ ਵੱਲ ਘੁੰਮਦੇ ਆ।
ਅੰਮ੍ਰਿਤਪਾਲ ਸਿੰਘ ਦੇ ਆਉਣ ਦਾ ਮਤਲਬ ਲੋਕ ਸਿਆਣੇ ਹੋ ਗਏ?
ਨਹੀਂ ਸਿਆਣੇ, ਮੈਂ ਉਹ ਨਹੀਂ ਗੱਲ ਕਹਿੰਦਾ। ਹੁਣ ਆਮ ਆਦਮੀ ਝਾੜੂ ਨੂੰ ਚਾਰ ਸਾਲ ਹੋ ਚੱਲੇ, ਪੰਜ ਚਾਰ ਸਾਲ, ਦੋ ਸਾਲ ਹੋ ਗਏ ਆ, ਢਾਈ ਸਾਲ ਹੋ ਗਏ ਆ। ਢਾਈ ਸਾਲਾਂ 'ਚ ਮੈਨੂੰ ਇੱਕ ਬੰਦਾ ਉਹ ਦੱਸਦੇ ਜਿਹਨੇ ਕੰਮ ਕਰਾਇਆ ਹੋਵੇ। ਸਾਡੀ ਪੈਨਸ਼ਨ ਮੈਂ ਖੁਦ ਪੈਸੇ ਦੇ ਕੇ ਲਵਾਈ ਆ ਮਾਤਾ ਦੀ ਵਿਧਵਾ ਪੈਨਸ਼ਨ, ਦਸ ਵਾਰੀ ਪੇਪਰ ਪੇਪਰ ਦੇ ਕੇ ਆਇਆ ਮੈਂ।
ਉਹ ਕਹਿੰਦੇ ਜੀ ਸੱਥਾਂ ਚੋਂ ਸਰਕਾਰ ਚੱਲਣੀ, ਸੱਥਾਂ ਚੋਂ ਕਿਹਾ ਸੀ ਉਹਨਾਂ ਨੂੰ ਮਾਨ ਸਾਹਿਬ ਨੇ।
ਹਾਂਜੀ।
ਤੇ ਕਹਿੰਦੇ ਉਹ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪੈਣੀ ਤੁਹਾਨੂੰ, ਇੱਥੋਂ ਹੋਣਗੇ ਕੰਮ ਸਾਰੇ। ਹੋਏ ਨਹੀਂ?
ਕਿਹੜਾ ਆ ਦੱਸ ਦੇ ਇੱਕ ਵੀ ਕੰਮ ਪਿੰਡ 'ਚ ਆ ਕਿਹੜਾ ਹੋਇਆ ਕੰਮ ਦੱਸਣ ਨਾ ਪਿੰਡ 'ਚ ਮੈਂ ਆ ਗਏ ਵੀ ਆਹ ਕੰਮ ਅਸੀਂ ਕਰਵਾਏ ਆ। ਅਸੀਂ ਤਾਂ ਬੂਹੇ ਗਾੜੀ ਪੂਰੇ ਪੱਲਿਓਂ ਦੇ ਕੇ ਲਵਾਏ ਆ, ਪੱਲਿਓਂ ਪੂਰੇ ਲੈ ਕੇ ਆਏ ਅਸੀਂ, ਨਾਲ ਹੀ ਸਾਡੀ ਅਜੇ ਤੱਕ ਨਹੀਂ ਬਣੀ।
ਨਾਲੀ ਵੀ ਨਹੀਂ ਬਣੀ?
ਨਾ, ਉਹ ਵੀ ਪੱਲਿਓਂ ਬਣਾਈ ਅਸੀਂ।
ਅਜੇ ਤੱਕ ਵਿਕਾਸ ਨਾਲੀਆਂ ਗਲੀਆਂ ਤੱਕ ਹੀ ਖੜਾ ਆਪਣਾ।
ਖੜਾ, ਹਾਂ ਖੜਾ ਇੱਥੋਂ ਤੱਕ ਹੀ। ਉਹ ਵਿਕਾਸ ਕੀਤਾ ਹੋਵੇ ਤੇ ਫੇਰ ਆ।
ਤੁਹਾਨੂੰ ਲੱਗਦਾ ਵੀ ਇਸ ਕਰਕੇ ਪੁਰਾਣੇ ਲੀਡਰ ਪਿੱਛੇ ਜਾਣਗੇ?
ਜਾਣਗੇ ਜੀ।
ਕਿਵੇਂ ਹੋ ਜੀ? ਠੀਕ ਹੈ ਜੀ। ਕੌਣ ਅੱਗੇ ਜਾ ਸਕਦਾ ਖਡੂਰ ਸਾਹਿਬ ਤੋਂ ਇਸ ਵਾਰ? ਪਤਾ ਨਹੀਂ। ਪਤਾ ਨਹੀਂ। ਅ, ਕਹਿੰਦੇ ਕਿਵੇਂ ਹੋ ਜੀ? ਠੀਕ ਠਾਕ? ਕੌਣ ਅੱਗੇ ਖਡੂਰ ਸਾਹਿਬ ਤੋਂ ਜਾ ਸਕਦਾ ਇਸ ਵਾਰ ਹਲਕੇ ਤੋਂ, ਲੋਕ ਸਭਾ ਹਲਕੇ ਤੋਂ ਜੀ?
ਪਤਾ ਨਹੀਂ ਸਾਨੂੰ ਇਹਦੇ ਬਾਰੇ ਪਤਾ, ਸਾਡਾ ਧਿਆਨ ਧਿਆਨ ਬਹੁਤ ਘੱਟ ਹੈ ਗੱਲ 'ਚ ਗੱਲ 'ਚ।
ਰਾਜਨੀਤੀ ਧਿਆਨ ਹੈ ਨਹੀਂ ਜੀ?
ਸਾਡਾ ਸਾਧੂ ਸੰਤਾਂ ਵੱਲ ਧਿਆਨ ਹੈ, ਰਾਜਨੀਤੀ ਥੋੜਾ ਘੱਟ ਹੈਗਾ।
ਕਾਹਦੇ ਵੱਲ ਜੀ?
ਸਾਧੂ ਸੰਤਾਂ ਵੱਲ।
ਸਾਧੂ ਸੰਤਾਂ ਵੱਲ।
ਹਾਂਜੀ।
ਸਾਧੂ ਸੰਤਾਂ ਵੱਲ ਧਿਆਨ ਹੈ। ਬਾਈ ਜੀ ਕਿਵੇਂ ਹੋ? ਠੀਕ ਠਾਕ? ਕੌਣ ਜਾ ਸਕਦਾ ਇਸ ਵਾਰ ਅੱਗੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ?
ਮੁਲਾਜ਼ਮ ਆਪਾਂ ਨੇ।
ਅੱਛਾ, ਤੁਸੀਂ ਨਹੀਂ ਕਹਿਣਾ ਚਾਹੁੰਦੇ, ਠੀਕ ਹੈ ਜੀ। ਰੁਕਿਓ ਬਾਬਾ ਜੀ, ਕੀ ਹਾਲ ਚਾਲ ਜੀ? ਠੀਕ ਹੈ। ਕੌਣ ਇਸ ਵਾਰੀ ਖਡੂਰ ਸਾਹਿਬ ਅ, ਤੋਂ ਅੱਗੇ ਜਾ ਸਕਦਾ ਲੋਕ ਸਭਾ ਹਲਕੇ ਤੋਂ?
ਹਾਂਜੀ।
ਲੋਕ ਸਭਾ ਹਲਕੇ ਤੋਂ ਚੋਣਾਂ 'ਚ ਅੱਗੇ ਕੌਣ ਰਹਿ ਸਕਦਾ ਇਸ ਵਾਰ, ਤੁਹਾਨੂੰ ਕੀ ਲੱਗਦਾ?
ਹਲੇ ਪਤਾ ਕੋਈ ਨਹੀਂ, ਕੋਈ ਆਊ ਵੇਖਾਂਗੇ। ਹਲੇ ਹਲੇ ਭੱਜੇ ਹੀ ਫਿਰਦੇ ਸਾਰੇ।
ਅੱਛਾ।
ਹਲੇ ਲਾਗੇ ਜਾਣ ਕੇ ਦੱਸਾਂ ਕੌਣ ਆਉਂਦਾ ਕੌਣ ਨਹੀਂ ਆਉਂਦਾ।
ਅੱਛਾ ਜੀ। ਅਜੇ ਤੁਸੀਂ ਨਤੀਜੇ ਦੇਖ ਕੇ ਤਾਂ ਨਹੀਂ ਦੱਸਣਾ ਕਿਤੇ ਬਾਅਦ 'ਚ?
ਵੇਖਾਂਗੇ, ਇਸ ਤਰ੍ਹਾਂ ਹੀ ਕਰ ਲਾਂਗੇ।
ਨਤੀਜੇ ਦੇਖ ਕੇ ਦੱਸੋਗੇ। ਇਹ ਕਹਿੰਦੇ ਅਸੀਂ ਨਤੀਜੇ ਦੇਖ ਕੇ ਹੀ ਫੇਰ ਇਹ ਦੱਸਾਂਗੇ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕੌਣ ਅੱਗੇ ਜਾ ਸਕਦਾ। ਵੀ ਰੁਕਿਓ ਇੱਕ ਮਿੰਟ, ਕੀ ਲੱਗਦਾ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕੌਣ ਅੱਗੇ ਜਾ ਸਕਦਾ?
ਅੰਮ੍ਰਿਤਪਾਲ।
ਅੰਮ੍ਰਿਤਪਾਲ ਸਿੰਘ।
ਹਾਂਜੀ।
ਤੇ ਬਾਕੀ ਫਿਰ ਲੀਡਰਾਂ ਦੇ ਦਾਅਵੇ?
ਉਹ ਝੂਠੇ ਆ ਜੀ।
ਤੇਰਾਂ ਜ਼ੀਰੋ ਦਾ ਦਾਅਵਾ ਜਿਹੜਾ ਠੋਕਦੇ ਵੀ ਤੇਰਾਂ ਸਾਨੂੰ ਆਣੀ ਹੈ ਜੀ।
ਤੇਰਾਂ ਹੀ ਆਉਣਗੀਆਂ।
ਹਾਂਜੀ,
ਤੇਰਾਂ ਹੀ ਆਉਣਗੀਆਂ ਨੂੰ, ਅੰਮ੍ਰਿਤਪਾਲ ਨੂੰ।
ਖੜਾ ਤਾਂ ਇੱਕ ਥਾਂ ਤੋਂ ਅੰਮ੍ਰਿਤਪਾਲ ਤਾਂ ਇੱਕ ਥਾਂ ਤੋਂ ਖੜੇ ਜੀ, ਪਰ ਆਮ ਆਦਮੀ ਪਾਰਟੀ ਕਹਿੰਦੀ ਵੀ ਤੇਰਾਂ ਜ਼ੀਰੋ ਸਾਡੀਆਂ ਹੀ ਆ।
ਉਹ ਨਹੀਂ ਆਉਣੀਆਂ, ਝੂਠੇ ਵਾਅਦੇ ਉਹਨਾਂ ਦੇ।
ਬਾਕੀ ਲੀਡਰ ਜੀ, ਕ- ਕਾਂਗਰਸ ਦੀ ਗੱਲ ਕਰੀਏ ਜਾਂ ਫਿਰ
ਕਾਂਗਰਸ ਨੂੰ ਵੇਖ ਲਿਆ ਵਾ, ਅਕਾਲੀਆਂ ਨੂੰ ਵੇਖ ਲਿਆ ਵਾ ਤੇ ਆਮ ਆਦਮੀ ਪਾਰਟੀ ਨੂੰ ਵੇਖ ਲਿਆ ਵਾ, ਕੋਈ ਨਹੀਂ ਹੈਗਾ।
ਹੁਣ ਤੁਹਾਨੂੰ ਲੱਗਦਾ ਵੀ ਨਵੇਂ ਚਿਹਰੇ ਕਰਕੇ ਜਾਂ ਕਾਰਨ ਕੀ ਹੈ, ਕਿਉਂ ਭਾਈ ਅੰਮ੍ਰਿਤਪਾਲ ਸਿੰਘ?
ਉਹ ਸਿੱਖੀ ਵੱਲ ਬਹੁਤ ਧਿਆਨ ਕਰਦੇ ਆ, ਠੀਕ ਆ, ਸਿੱਖੀ ਵੱਲ ਬਹੁਤ ਆ।
ਪਰ ਬਾਈ ਜੀ, ਕਿਹਾ ਜਾਂਦਾ ਵੀ ਨੌਜਵਾਨ ਪੰਜਾਬ ਦੇ ਤਾਂ ਨਸ਼ੇ 'ਚ ਗ੍ਰਸਤ ਹੋ ਗਏ, ਉਹਨਾਂ ਨੂੰ ਸਿੱਖੀ ਨਾਲ ਹੁਣ ਕੋਈ ਲੈਣਾ ਦੇਣਾ ਨਹੀਂ। ਨੌਜਵਾਨ ਇਦਾਂ ਕਿਉਂ ਸੋਚਦਾ ਹੈ ਵੀ ਸਿੱਖੀ ਵੱਲ ਮੁੜਨਾ ਚਾਹੁੰਦਾ ਹੈ ਨੌਜਵਾਨ, ਤੁਹਾਨੂੰ ਲੱਗਦਾ?
ਮੁੜਨਾ ਚਾਹੁੰਦਾ ਯਾਰ, ਨਸ਼ਾ ਬੰਦ ਹੋਊਗਾ। ਗੁਰੂ ਗ੍ਰੰਥ ਸਾਹਿਬ ਦਾ, ਗੁਰੂ ਗ੍ਰੰਥ ਸਾਹਿਬ ਦਾ ਹੈ ਕੋਈ ਕੀਤਾ ਇਹਨਾਂ ਨੇ ਹੱਲ? ਕੋਈ ਨਹੀਂ ਕੀਤਾ ਇਹਨਾਂ ਨੇ, ਨਾ ਕੋਈ ਨਸ਼ੇ ਬਾਰੇ ਕੋਈ ਸੋਚਿਆ ਸੋਚਿਆ ਇਹਨਾਂ ਨੇ ਕੋਈ ਸੋਚਿਆ। ਇੱਕ ਆ ਦੂਜਾ ਬਿਜਲੀ ਦਾ ਦੇਤਾ, ਯੂਨਿਟ ਯੂਨਿਟ ਦੇ ਦਿੱਤੇ ਇਹਨਾਂ ਨੇ, ਕੁਛ ਨਹੀਂ ਕੀਤਾ ਉਹਨਾਂ ਹੋਰ।
ਬਿਜਲੀ ਦੇ ਯੂਨਿਟ ਮਿਲਣੇ ਨਹੀਂ ਸੀ ਚਾਹੀਦੇ, ਤੁਹਾਨੂੰ ਕੀ ਲੱਗਦਾ?
ਸਾਨੂੰ ਨਹੀਂ ਚਾਹੀਦੇ ਹੋਰ, ਬਸ ਫਿਰ।
ਸੋ ਬਿਲਕੁਲ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਤੁਹਾਨੂੰ ਇਸ ਸਮੇਂ ਜੰਡਿਆਲਾ, ਜੋ ਕਿ ਵਿਧਾਨ ਸਭਾ ਹਲਕਾ, ਉੱਥੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਤੁਹਾਡੇ ਤੱਕ ਲੈ ਕੇ ਆਏ ਆ। ਤੁਹਾਨੂੰ ਇਹ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ? ਇਹ ਸਾਰੀ ਗੱਲਬਾਤ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਕੌਣ ਇਸ ਵਾਰ ਜੇਤੂ ਰਹੇਗਾ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ, ਤੇ ਤੁਹਾਡੇ ਓਪੀਨੀਅਨ ਕੀ ਹੈ? ਆਪਣੀਆਂ ਟਿੱਪਣੀਆਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.